ਇਹ ਵੇਖੋ, ਇਸ ਹਿਸਾਬ ਨਾਲ ਪਾਈਪਾਂ ਲੱਗੀਆਂ ਆ, ਜਿਵੇਂ ਹੁਣ ਕਰਦਾ ਹੈ ਨਾ ਸਾਫ਼ ਪਾਣੀ।
ਠੀਕ ਹੈ ਜੀ। ਆ ਛੱਤ ਤੋਂ ਆਉਂਦੀ ਹੈ ਸਾਫ਼ ਪਾਣੀ ਪਾਈਪ। ਆ ਸਾਰੇ ਘਰ ਹੋ ਗਏ ਇਧਰੋਂ।
ਹਾਂ, ਇਹਨਾਂ ਘਰਾਂ ਦਾ ਪਾਣੀ ਪਾਈਪ ਲੈਣਾ ਵਿਛਾ ਕੇ ਵਿੱਚ ਵੜ ਕੇ ਇਹਨੂੰ ਵੀ ਦੇਖ।
ਅੱਛਾ ਜੀ, ਮੀਟਰ ਵੀ ਲੱਗਿਆ ਹੋਇਆ ਇਹ ਵੀ ਇੰਨਾ ਪਾਣੀ ਇਹਦੇ ਵਿੱਚ ਲੰਘ ਗਿਆ, ਕਾਊਂਟ ਹੁੰਦਾ।
ਹਾਂ ਹਾਂ, ਹੁਣ ਪਿੱਛੇ ਬਾਰਿਸ਼ ਆਈ ਜਦੋਂ 52,000 ਲੀਟਰ ਪਾਣੀ ਇਹਦੇ ਵਿੱਚ ਪਿਆ ਸੀ ਨਾ ਜਿਵੇਂ।
ਅੱਛਾ, ਇੱਥੋਂ ਰੱਸਾ ਪੈਂਦਾ ਤੇ ਉਹ ਮੰਦਰ ਨਹੀਂ ਜਾਂਦਾ।
ਆਹ ਵੇਖੋ, ਟੂਟੀਆਂ ਇਸ ਹਿਸਾਬ ਨਾਲ ਲੱਗੀਆਂ ਸੀ, ਜਿਵੇਂ ਜ਼ਿਆਦਾ ਘਰ ਜ਼ਮੀਂਦਾਰਾਂ ਦੇ ਸੀ ਤਾਂ ਜ਼ਮੀਂਦਾਰਾਂ ਦੀ ਦੋ ਟੂਟੀਆਂ ਹੋ ਗਈਆਂ। ਇੱਕ ਜਿਵੇਂ ਹਰੀਜਨਾਂ ਦੇ ਉਦੋਂ ਥੋੜ੍ਹੇ ਘਰ ਸੀ, ਉਹਨਾਂ ਦੀ ਇੱਕ ਟੂਟੀ ਹੋ ਗਈ, ਜਿਵੇਂ ਬਾਣੀਆਂ ਦੀ, ਬਾਹਮਣਾਂ ਦੀ।
Nathor ਪਿੰਡ ਦਾ ਜੀ ਸਕੂਲ ਇਹ ਬਹੁਤਾ ਸੋਹਣਾ ਤੇ ਮੈਨੂੰ ਨਹੀਂ ਲੱਗਦਾ ਵੀ ਹੋਰ ਕਿਤੇ ਇਹ ਜਿਹਾ ਸਕੂਲ ਕਿਤੇ ਤੁਹਾਨੂੰ ਦੇਖਣ ਨੂੰ ਮਿਲਦਾ ਹੋਣਾ।
ਆਹ ਡਿਜੀਟਲ ਸਕਰੀਨ ਲੱਗੀ ਹੈ, ਡਿਜੀਟਲ ਸਕਰੀਨ ਹੈ, ਏਸੀ ਲੱਗਿਆ ਹੈ।
ਅੱਛਾ,
ਆਹ ਸਰਕਾਰੀ ਸਕੂਲ ਹੈ ਆਹ।
ਬੱਲੇ ਬੱਲੇ। ਹਰਿਆਣੇ ਦੇ ਉਸ ਵੱਖਰੇ ਤੇ ਖਾਸ ਪਿੰਡ ਵਿੱਚ ਲੈ ਕੇ ਆਏ ਹਾਂ ਜਿੱਥੇ ਕਿ ਘਰਾਂ ਦੀਆਂ ਛੱਤਾਂ ਦਾ ਪਾਣੀ ਪਾਈਪਲਾਈਨ ਪਾ ਕੇ ਤੇ ਸਿੱਧਾ ਬਈ 200 ਸਾਲ ਪੁਰਾਣੇ ਖੂਹ ਦੇ ਵਿੱਚ ਕੱਢਿਆ। ਤਾਂ ਆਜੋ ਫਿਰ ਉਸ ਲੋਕੇਸ਼ਨ ਤੇ ਲੈ ਕੇ ਚੱਲਦੇ ਹਾਂ ਤੁਹਾਨੂੰ, ਵੀਡੀਓ ਤੇ ਬਣੇ ਰਹੋ। ਤੇ ਇੱਕ ਦੂਜੀ ਗੱਲ, ਸਰਕਾਰੀ ਸਕੂਲ ਦਿਖਾਵਾਂਗੇ ਜਿਹੜਾ ਕਿ ਇੱਕ ਮੈਰਿਜ ਪੈਲੇਸ ਤੋਂ ਘੱਟ ਦਿੱਖ ਦੇ ਵਿੱਚ ਨਹੀਂ ਬਣਿਆ ਹੋਇਆ। ਤਾਂ ਜੀ ਹਰਿਆਣੇ ਦੇ ਡਿਸਟ੍ਰਿਕਟ ਲੈਵਲ ਤੇ ਜ਼ਿਲ੍ਹੇ ਦਾ ਪਹਿਲੇ ਨੰਬਰ ਤੇ ਆਇਆ ਹੋਇਆ ਸਕੂਲ ਹੈ ਸੁੰਦਰਤਾ ਦੇ ਵਿੱਚ। ਆਜੋ ਜੀ ਫਿਰ ਦਿਖਾਉਣੇ ਤੁਹਾਨੂੰ ਸਾਰਾ ਵਿਊ ਪਿੰਡ ਦਾ। ਪਿੰਡ ਵਿੱਚ ਐਂਟਰ ਹੁੰਦੇ ਹੀ ਖੱਬੇ ਹੱਥ ਸੁਸਾਇਟੀ ਤੇ ਸੱਜੇ ਹੱਥ ਹੀ ਬੱਸ ਸਟੈਂਡ nathor ਦਾ ਬਹੁਤ ਸੋਹਣਾ ਜਿਹੜਾ ਕਿ ਹਵੇਲੀ ਟਾਈਪ ਦੀ ਦਿੱਖ ਵਿੱਚ ਬਣਾਇਆ ਹੋਇਆ। ਤਾਂ ਹੁਣ ਤੁਹਾਨੂੰ ਲੈ ਕੇ ਚੱਲਦੇ ਹਾਂ ਉਸੇ ਜਗ੍ਹਾ ਤੇ ਖੂਹ ਦੇ ਉੱਤੇ 200 ਸਾਲ ਪੁਰਾਣੇ। ਆ ਜਾਓ। ਆਪਾਂ ਅਖੀਰ ਉਸ ਪਿੰਡ ਦੇ ਲੋਕੇਸ਼ਨ ਤੇ ਪਹੁੰਚੇ, ਉਹਦੇ ਵਿੱਚ ਵੱਖਰਾ 200 ਸਾਲ ਪੁਰਾਣਾ ਖੂਹ ਆ। ਬਾਕੀ ਆਪਣੇ ਨਾਲ ਹੈ ਨਰੇਸ਼ ਬਾਈ ਜੀ ਤੇ ਸੁਰੇਸ਼ ਜੀ, ਤਾਂ ਪੂਰੀ ਉਹਨਾਂ ਤੋਂ ਜਾਣਕਾਰੀ ਲੈਣੇ। ਆ ਜਾਓ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ।
ਸਤਿ ਸ੍ਰੀ ਅਕਾਲ ਜੀ।
ਤੇ ਇਹ ਗੱਲ ਸੱਚ ਹੈ ਵੀ ਇਹ ਹਰਿਆਣੇ ਦਾ ਇੱਕ ਪਹਿਲਾ ਕੂਆ ਹੈ 200 ਸਾਲ 250 ਸਾਲ ਪੁਰਾਣਾ, ਜਿਹੜੇ ਵਿੱਚ ਕਿ ਤੁਸੀਂ ਸਰਕਾਰ ਨੇ ਸਾਰੇ ਪਿੰਡ ਨੇ ਰਲ ਕੇ ਤੁਸੀਂ ਇਨਵੈਸਟ ਕੀਤਾ, ਪਾਣੀ ਦਾ ਬੰਦੋਬਸਤ ਕੀਤਾ ਵੀ ਜਿਹੜਾ ਡੁੱਬਣ ਤੋਂ ਬਚਾ ਸਕੋ, ਹਨਾ?
ਆਹ ਜਮਾਂ ਹੀ ਸੱਚ ਹੈ ਜੀ ਵੀ ਆਹ ਹਰਿਆਣੇ ਦਾ ਇੱਕ ਮਾਤਰ ਇੱਕ ਹੀ ਕੂਆ, ਇੱਕ ਪਿੰਡ nathor ਦਾ ਪਹਿਲੀ ਵਾਰੀ ਆਹ ਕੂਆ ਫਸਟ ਟਾਈਮ ਤੇ ਇਹਨੂੰ ਤਿਆਰ ਕਰਿਆ, ਜਿਹੜਾ ਛੱਤਾਂ ਦਾ ਸਾਫ਼ ਪਾਣੀ ਨੇੜੇ ਤੇੜੇ 40-50 ਘਰਾਂ ਦੀ ਛੱਤਾਂ, ਜਿਹੜੀ ਛੱਤਾਂ ਪੱਕੀਆਂ ਉਹਨਾਂ ਦਾ ਸਾਫ਼ ਪਾਣੀ ਪਾਈਪਾਂ ਲਾ ਕੇ, ਤੁਹਾਨੂੰ ਪਾਈਪਾਂ ਵੀ ਦਿਖਾਵਾਂਗੇ ਜੇ ਘਰਾਂ 'ਚ ਲੱਗੀਆਂ,
ਅੱਛਾ ਜੀ। ਅੱਛਾ ਜੀ। ਅੱਛਾ, ਵੀ ਜਿਹੜੇ ਇਹ ਨੇੜੇ ਤੇੜੇ 50-60 ਘਰ ਆ ਤੇ ਉਹਨਾਂ ਦਾ ਜਿਹੜਾ ਵੀ ਮੀਂਹ ਆਵੇ ਹਨਾ, ਉਹਦਾ ਪਾਣੀ ਆਊਗਾ ਜਿਹੜਾ ਜੀ, ਉਹਦੇ ਪੰਤਾਲੇ ਆ, ਉਹਦੇ ਆਮ ਹੂੰ ਹੈ ਨਹੀਂ ਤੇ ਇਹਦੇ ਵਿੱਚ ਸਪਲਾਈ ਸਿੱਧੀ ਆਈ ਆ।
ਜਿਵੇਂ ਉਹ ਪਾਈਪਾਂ ਲੱਗੀਆਂ। ਹਾਂ, ਉਵੇਂ ਹਾਂ, ਮੀਂਹ ਦਾ। ਹਾਂ, ਇਹ ਜਿਵੇਂ ਡਿੱਗ ਬਿੱਲ ਬਣੇ ਆ, ਇਹ ਇਹਨਾਂ 'ਚ ਫਿਲਟਰ ਲੱਗੇ ਆ, ਫਿਰ ਇੱਥੇ ਮੀਟਰ ਲੱਗਿਆ ਇਹਦੇ ਵਿੱਚ, ਇਹਦੇ 'ਚ ਰੀਡਿੰਗ ਆਉਂਦੀ ਹੈ ਵੀ ਇੰਨੇ ਲੱਖ ਲੀਟਰ ਪਾਣੀ ਬਾਰਿਸ਼ ਦਾ ਆ ਮੀਟਰ ਲੱਗਿਆ ਵਿੱਚ ਵੜ ਕੇ ਇਹਨੂੰ ਵੀ ਦੇਖ।
ਅੱਛਾ ਜੀ। ਅੱਛਾ, ਠੀਕ ਹੈ ਜੀ। ਫਿਲਟਰ ਹੋਰ ਲੱਗੇ ਆ। ਹਾਂਜੀ, ਠੀਕ ਹੈ ਜੀ। ਅੱਛਾ ਜੀ, ਮੀਟਰ ਵੀ ਲੱਗਿਆ ਹੋਇਆ ਇਹ ਵੀ ਇੰਨਾ ਪਾਣੀ ਇਹਦੇ ਵਿੱਚ ਲੰਘ ਗਿਆ, ਕਾਊਂਟ ਹੁੰਦਾ।
ਹਾਂ ਹਾਂ, ਹੁਣ ਪਿੱਛੇ ਬਾਰਿਸ਼ ਆਈ ਜਦੋਂ 52,000 ਲੀਟਰ ਪਾਣੀ ਇਹਦੇ ਵਿੱਚ ਪਿਆ ਸੀ। ਹੁਣ ਜਿਵੇਂ ਬਾਰਿਸ਼ ਹੋਈ ਤੇ ਘੱਟੋ ਘੱਟ ਹਾਂ 6 ਤੋਂ 8 ਲੱਖ ਲੀਟਰ ਪਾਣੀ ਇਹਦੇ ਵਿੱਚ ਪੈ ਚੁੱਕਿਆ।
ਅੱਛਾ ਜੀ, ਤਾਂ ਵੀ ਕਾਊਂਟ ਹੁੰਦਾ ਹੈ।
ਕਾਊਂਟ ਹੁੰਦਾ।
ਠੀਕ ਹੈ ਜੀ। ਤਾਂ ਜੀ ਅੰਦਰੋਂ ਦਿਖਾਉਂਗੇ ਫਿਰ ਕੁਛ?
ਹਾਂ,
ਆ ਜਾਓ ਜੀ।
ਦੁਆਲੇ ਜਿੰਨਾ ਵੀ ਪਿੰਡ ਹੈ, ਜਿਹੜੇ ਉੱਚੇ ਆ ਘਰ, ਨੀਵੇਂ ਆ ਘਰ, ਜਿਵੇਂ ਆਹ ਬਾਥਰੂਮ ਵਗੈਰਾ, ਉਹ ਪਾਣੀ ਨਹੀਂ ਵਿੱਚ ਕੱਢਿਆ,
ਹਾਂ,
ਸੋਹਣਾ ਪਾਣੀ ਆਉਂਦਾ ਛੱਤਾਂ ਦਾ।
ਬਿਲਕੁਲ ਸਾਫ਼-ਸਾਫ਼ ਪਾਣੀ।
ਪੱਕੀ ਛੱਤ ਹੈ ਉਹਨਾਂ ਦਾ, ਕੱਚੀ ਛੱਤਾਂ ਦਾ ਵੀ ਨਹੀਂ ਆਉਂਦਾ।
ਅੱਛਾ,
ਪੱਕੀ ਛੱਤਾਂ ਦਾ ਸਾਫ਼ ਪਾਣੀ ਜਿਹੜਾ ਬਿਲਕੁਲ ਬਿਨਾਂ, ਹੁਣ ਨਾਲੀਆਂ 'ਚ ਪਾਣੀ ਹੈ, ਗਲੀ 'ਚ ਵੀ ਪਾਣੀ ਆਉਂਦਾ, ਉਹ ਪਾਣੀ ਨਹੀਂ ਪਾਇਆ ਤੇ
ਠੀਕ ਹੈ ਜੀ। ਉਹ ਪਾਣੀ ਨਹੀਂ, ਬਸ ਇਕੱਲਾ ਬਾਰਿਸ਼ ਦਾ ਪਾਣੀ ਸਾਫ਼।
ਸਾਫ਼ ਪੀਣ ਵਾਲਾ ਪਾਣੀ ਵੀ ਕੱਲ੍ਹ ਨੂੰ ਇਹਦੇ ਖੂਹ ਚੋਂ ਕੱਢੀਏ ਤਾਂ ਪਾਣੀ ਉਹੀ ਸਾਫ਼ ਪਾਣੀ ਆਵੇ।
ਅੱਛਾ ਜੀ, ਠੀਕ ਹੈ। ਫਿਰ ਇਹ ਕਿੰਨੇ ਕੁ ਸਮਾਂ ਦਾ ਬਣਿਆ ਹੈ ਤੇ ਕੀ ਤੁਸੀਂ ਪਿੰਡ ਵਾਸੀਆਂ ਨੇ ਸੋਚਿਆ ਵੀ ਆਪਾਂ ਪੁਰਾਣੇ ਕੂਏ ਤੋਂ ਆਹ ਤਿਆਰ ਕਰ ਦਈਏ ਪ੍ਰੋਜੈਕਟ?
ਆਹ ਟੀਮ ਆਈ ਵੇਖਣ, ਜਿਵੇਂ ਹੁਣ ਪਾਣੀ ਥੱਲੇ ਜਾਈ ਜਾਂਦੇ ਆ, ਵਾਟਰ ਲੈਵਲ ਤਾਂ ਸਾਡੇ ਪਿੰਡ ਹੁਣ 150 ਫੁੱਟ ਤੇ ਗਿਆ, ਜਿਹੜਾ ਸ਼ੁਰੂ 'ਚ 3-4 ਫੁੱਟ ਤੋਂ ਚੱਲਿਆ ਸੀ।
ਅੱਛਾ ਜੀ।
ਉਦੋਂ ਦਾ ਖੂਹ ਤਾਂ ਬਾਅਦ 'ਚ ਜਿਵੇਂ ਪਾਣੀ ਕੱਢਦੇ ਗਏ, ਪਾਣੀ ਇੱਥੇ ਮਿੱਠਾ ਸੀ।
ਠੀਕ ਹੈ ਜੀ।
ਆਹ ਪਿੰਡ ਜਿਹੜਾ ਵਸਿਆ ਨਹੀਂ, ਆਸੇ-ਪਾਸੇ ਪਿੰਡਾਂ ਸਾਰਿਆਂ ਤੋਂ ਪਹਿਲਾਂ ਦਾ ਵਸਿਆ ਹੋਇਆ nathor ਪਿੰਡ।
ਜਿਹੜੇ ਇੱਥੇ ਚਾਰ ਚੁਫੇਰੇ ਪਿੰਡ ਵਸੇ, ਉਹਨਾਂ ਤੋਂ ਹਰਿਆਣੇ ਦਾ ਇੱਕ ਮਾਤਰ ਇਹ ਪਹਿਲਾ ਪਿੰਡ ਹੈ ਜਿਹੜਾ ਕਿ ਸ਼ੁਰੂ ਚ ਸਟਾਰਟਿੰਗ 'ਚ ਇਹ ਵਸਿਆ।
ਹਾਂ, ਇਹੀ ਵਸਿਆ।
ਠੀਕ ਹੈ ਜੀ।
ਫਿਰ ਜਿਵੇਂ ਆਸੇ-ਪਾਸੇ ਦੇ ਪਿੰਡ ਇੱਥੋਂ ਪਾਣੀ ਲਿਜਾਣ ਲੱਗ ਗਏ, ਇੱਥੇ ਪਾਣੀ ਮਿੱਠਾ ਸੀ, ਪੀਣੇ ਯੋਗ ਪਾਣੀ ਸੀ।
ਅੱਛਾ ਜੀ, ਠੀਕ ਹੈ ਜੀ।
ਉਹ ਜਿਵੇਂ ਜਿਵੇਂ ਪਾਣੀ ਥੱਲੇ ਜਾਂਦਾ ਗਿਆ, ਖੂਹ ਪੱਟਦੇ ਗਏ ਕੱਚਾ,
ਠੀਕ ਹੈ ਜੀ, ਡੂੰਘਾਈ 'ਚ ਕਰਦੇ ਗਏ।
ਹਾਂ ਡੂੰਘਾਈ 'ਚ ਕਰਦੇ ਗਏ। ਬਾਅਦ 'ਚ ਆ ਲਗਭਗ ਉੜ ਗਿਆ, ਮੈਨੂੰ ਲੱਗਦਾ 70 ਫੁੱਟ ਦੇ ਕਰੀਬ, 65-70 ਫੁੱਟ।
ਅੱਛਾ ਜੀ, ਡੂੰਘਾ ਕੱਢਦੇ ਗਏ ਤੇ 70 ਫੁੱਟ ਚੱਲ ਗਿਆ।
ਹਾਂ, ਫਿਰ ਆ ਇਹਦਾ ਲਿਖਿਆ ਪਿਆ ਇਤਿਹਾਸ ਸਾਰਾ, ਆ ਦਿਖਾਈਓ ਬਾਈ ਜੀ।
ਅੱਛਾ ਜੀ।
ਆ
ਹੁਣ ਪਾਣੀ ਦਾ ਇੱਥੇ ਵਾਟਰ ਲੈਵਲ ਕੀ ਹੈ ਜੀ?
150 ਫੁੱਟ ਹੈ, 150 ਫੁੱਟ।
150 ਫੁੱਟ ਹੈ।
ਆ 1945 ਚ ਹੈ ਨਾ ਇਹਦਾ ਜੀਰਣੋਧਾਰ ਕਰਿਆ ਗਿਆ, ਇਹਨੂੰ ਪੱਕਾ ਕਰਿਆ ਗਿਆ।
ਅੱਛਾ ਜੀ, ਠੀਕ ਹੈ ਜੀ।
ਆ ਕੂਆ ਇਸ ਟਾਈਪ ਦਾ ਜਿਵੇਂ ਬਣਾਇਆ ਗਿਆ 1945 ਚ।
ਅੱਛਾ ਜੀ, 1945 ਚ ਪੱਕਾ ਕਰਤਾ ਸੀ ਆ।
ਹਾਂ, ਚੱਲਦਾ ਤਾਂ ਉਦੋਂ ਪਹਿਲਾਂ ਵੀ ਸੀ ਤੇ ਇਹ ਛੱਤਾਂ ਪਹਿਲਾਂ ਲੱਗੀਆਂ ਸੀ, ਹੁਣ ਇਹਨੂੰ ਦੂਜੀ ਵਾਰ RCC ਲਾਈ ਹੈ।
ਅੱਛਾ ਜੀ। ਹੂੰ
ਛੱਤ ਖਰਾਬ ਹੋ ਗਈ ਸੀ ਪਾਣੀ ਖੜਨੇ ਕਰਕੇ।
ਹੂੰ
ਹੁਣ 30-40 ਸਾਲਾਂ ਦਾ ਜਿਵੇਂ ਬੰਦ ਪਿਆ ਸੀ, ਖੰਡਰ ਹੋ ਗਿਆ ਸੀ। ਇਹਦੇ ਵਿੱਚ ਜਿਵੇਂ ਅੜੋਸੀ ਪੜੋਸੀ ਕੂੜਾ ਕਰਕਟ ਪਾ ਦਿੰਦੇ ਸੀ।
ਅੱਛਾ ਜੀ। ਹੂੰ
ਹੁਣ ਉਹ ਸਾਰਾ ਬਾਹਰ ਕੱਢ ਕੇ ਇਹਦੇ ਵਿੱਚੋਂ ਤੇ ਇਹਨੂੰ ਦੁਬਾਰਾ ਤਿਆਰ ਕਰਕੇ ਇਹ ਛੱਤਾਂ ਬਦਲੀਆਂ, ਇਹ ਪੌੜੀਆਂ ਪਾੜੀਆਂ ਥੋੜਾ ਮੋਡੀਫਾਈ ਕਰਿਆ ਇਹਨੂੰ, ਉਵੇਂ ਨਹੀਂ ਦੂਜੀ ਵਾਰੀ ਕੁਛ ਨਹੀਂ ਬਣਾਇਆ ਇਹਦਾ।
ਅੱਛਾ ਜੀ। ਹੂੰ
ਆਹ ਸਟਰਕਚਰ ਤਿਆਰ ਕਰਿਆ, ਵੇਖੋ।
ਹੂੰ ਇਹਦਾ ਇਹ ਮੈਪ ਹੈ।
ਇਹ ਛੱਤਾਂ ਦਾ ਪਾਣੀ ਹੈ ਨਾ, ਆ ਇਹਨਾਂ ਨਾਲ ਜੋੜ ਕੇ ਆ ਇਸ ਹਿਸਾਬ ਨਾਲ ਲਿਆ ਕੇ ਇਹ ਡਿੱਗ ਵੇਲ ਹੈ ਜਿਵੇਂ ਇਹਨਾਂ 'ਚ ਲਿਆ ਕੇ ਇਹ ਦੋ ਵੇਲ ਹੈ, ਇਹ ਦੋ ਡਿੱਗ ਵੇਲ ਹੈ, ਇਹਨਾਂ 'ਚੋਂ ਇਹਦੇ 'ਚ ਜਾਂਦਾ ਪਾਣੀ, ਆ ਥੱਲੇ ਜਾਂਦਾ ਜੀ।
ਹਾਂ ਜੀ। ਹੂੰ ਠੀਕ ਹੈ ਜੀ। ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ। ਆ ਸਾਰੇ ਘਰ ਹੋ ਗਏ ਇਧਰੋਂ।
ਹਾਂ, ਇਹਨਾਂ ਘਰਾਂ ਦਾ ਪਾਣੀ ਪਾਈਪ ਲੈਣਾ ਵਿਛਾ ਕੇ ਸਾਰਿਆਂ ਦੇ ਚੈਂਬਰ ਬਣਾ ਕੇ, ਉਹ ਜਿਵੇਂ ਚੈਂਬਰ ਬਣੇ ਪਏ ਆ ਬਾਹਰਲੇ ਪਾਸੇ, ਉਸ ਹਿਸਾਬ ਨਾਲ ਇਹਦੇ ਵਿੱਚ ਡਿੱਗ ਗਿਆ।
ਅੱਛਾ ਜੀ, ਠੀਕ ਹੈ ਜੀ, ਠੀਕ ਹੈ। ਇਦੋਂ ਅੱਗੇ ਫਿਰ ਇੱਧਰ ਆਉਂਦਾ ਹੈ।
ਹਾਂ, ਪਹਿਲਾਂ ਇਹਦੇ 'ਚ ਜਿਵੇਂ,
ਫਿਰ ਤਾਂ ਪਾਣੀ ਪੂਰਾ ਫਿਲਟਰ ਹੋ ਕੇ ਫੇਰ ਜਾਂਦਾ ਅੰਦਰ, ਐ ਨਹੀਂ ਵੀ ਕਾਗਜ਼ ਕੂਗਜ਼ ਵਗ ਜੂਗਾ, ਉਹ ਚੀਜ਼
ਹਾਂ,
ਬਾਰਿਸ਼ ਦਾ ਪਾਣੀ ਬਿਲਕੁਲ ਸਾਫ਼ ਪਾਣੀ।
ਨਹੀਂ ਜਮਾ ਵੀ। ਹੂੰ ਠੀਕ ਹੈ।
ਸਾਫ਼ ਪਾਣੀ ਆਉਂਦਾ।
ਫਿਰ ਤਾਂ ਬਾਰਿਸ਼ ਤੋਂ ਪਹਿਲਾਂ ਆਪਦੀਆਂ ਛੱਤਾਂ ਵਗੈਰਾ ਸਾਫ਼ ਕਰ ਦਿੰਦੇ ਹੋ ਤਾਂ ਕਿ ਇੱਧਰ ਵੀ ਸਾਫ਼ ਹੀ ਪਾਣੀ ਆਵੇ, ਹਨਾ।
ਹਾਂ
ਇਹ ਹੈ ਦੋਸਤੋ ਪੁਰਾਣਾ ਮੇਨ ਲੋਕੇਸ਼ਨ, ਜਿਹੜਾ ਕਿ ਇਸ nathor ਪਿੰਡ ਦੇ ਵਿੱਚ ਬਹੁਤ ਚਰਚਾ ਤੇ ਵਿਸ਼ਾ ਦਾ ਬਣਿਆ ਹੋਇਆ। ਤਾਂ ਆਹ ਪੁਰਾਣਾ ਹਜੇ ਉਵੇਂ ਹੀ ਪਿਆ ਜੀ, ਆ ਜਿਹੜੇ ਹਨਾ ਪਾਣੀ ਵਗੈਰਾ ਕੱਢਦੇ, ਲੱਕੜ ਦੀ ਪੌਣੀ ਵਗੈਰਾ।
ਹਾਂ, ਆ ਲੱਕੜ ਦੀ ਪੌਣੀ, ਇਸ ਤੋਂ ਰੱਸਾ ਉੱਥੇ ਤੇ ਜਾਂਦਾ ਸੀ, ਉਹ ਮੰਦਿਰ ਤਾਈਂ ਰੱਸਾ ਖਿੱਚ ਕੇ ਲੈ ਜਾਂਦੇ, 12 ਹੁੰਦਾ ਨਾ ਪਹਿਲਾਂ ਜਿਵੇਂ।
ਅੱਛਾ ਜੀ। ਅੱਛਾ, ਇੱਥੋਂ ਰੱਸਾ ਪੈਂਦਾ ਤੇ ਉਹ ਮੰਦਿਰ ਨਹੀਂ ਜਾਂਦਾ।
ਆਹ ਵੇਖੋ,
ਅੱਛਾ ਜੀ।
ਇੱਥੋਂ ਰੱਸਾ ਖਿੱਚਦੇ 12 ਭਰੀਜ ਕੇ ਆ ਜਾਂਦਾ, ਇਹਦੇ 'ਚ ਪਾਣੀ ਪੈਂਦਾ ਇੱਥੋਂ।
ਅੱਛਾ ਜੀ, ਇਹਦੇ 'ਚ ਪਾਣੀ ਪੈ ਜਾਂਦਾ।
ਹਾਂ, ਹੁਣ ਇੱਧਰ ਦਿਖਾਵਾਂ ਤੁਹਾਨੂੰ, ਆ ਜਾਓ।
ਠੀਕ ਹੈ।
ਇਹਦੇ 'ਚ ਇਹ ਅਲੱਗ ਅਲੱਗ।
ਇਹ 1, 2, 3, 4 ਆ ਸੀ, ਜਿਵੇਂ ਮਿਨੀ ਵਾਟਰ ਬਾਕਸ ਨਹੀਂ ਹੁੰਦਾ ਆਪਣੇ, ਮਿਨੀ ਵਾਟਰ ਬਾਕਸ ਉਸ ਟਾਈਮ ਦਾ ਸੀ।
ਹਾਂਜੀ। ਠੀਕ ਹੈ ਜੀ।
ਇਹਨਾਂ 'ਚ ਬਜਰੀ ਕ੍ਰੈਸ਼ਰ ਭਰੀ ਹੋਈ ਹੈ ਥੱਲੇ, ਪਾਣੀ ਸਾਫ਼ ਹੋਣ ਵਾਸਤੇ ਹੈ।
ਅੱਛਾ ਜੀ। ਦੋ ਪਿੱਛੇ ਵੀ ਹੈ, ਦੋ ਪਿੱਛੇ ਵੀ ਹੈ ਜੀ।
ਹਾਂ, ਦੋ ਪਰਲੀ ਸਾਈਡ ਹੈ, ਇਹਨਾਂ 'ਚ ਪਾਣੀ ਆ ਕੇ ਬਿਲਕੁਲ ਸਾਫ਼ ਹੋ ਜਾਂਦਾ ਸੀ, ਜਿਵੇਂ ਵਿੱਚੋਂ ਕੋਈ ਘੱਟਾ ਹੋਰ ਆਂਦਾ ਮਿੱਟੀ ਦਾ।
ਠੀਕ ਹੈ ਜੀ।
ਇਹ ਦੋ ਇੱਧਰਲੀ ਸਾਈਡ ਬਣੇ।
ਤਾਂ ਇਹ ਕਲਰ ਵਗੈਰਾ ਫਿਰ ਆ ਕਿੰਨਾ ਕੁ ਸਮਾਂ ਹੋਇਆ ਜੀ ਹੁਣ ਤਿਆਰ ਕਰੇ ਨੂੰ ਇਹਨੂੰ, ਇੰਨਾ ਸੋਹਣਾ ਬਣਾਏ ਨੂੰ?
ਹੁਣ ਤਾਂ ਮਹੀਨਾ ਡੂਢ ਮਹੀਨਾ ਹੀ ਹੋਇਆ। ਇਹ ਦੋ ਹੈ ਬਣੇ, ਇਹਨਾਂ 'ਚ ਉਹ ਪਾਣੀ ਆਉਂਦਾ ਸੀ।
ਠੀਕ ਹੈ ਜੀ, ਠੀਕ ਹੈ। ਦੋ ਇਹ ਬਣੇ ਇੱਧਰ। ਠੀਕ ਹੈ ਜੀ, ਠੀਕ ਹੈ।
ਆ ਸੇਮ ਹੋ ਗਿਆ, ਜਿਵੇਂ ਇੱਕ ਪੋਰਸ਼ਨ ਇੱਧਰ ਹੋ ਗਿਆ, ਇੱਕ ਇੱਧਰ ਹੋ ਗਿਆ, ਦੋਨੋਂ ਸਾਈਡ।
ਹਾਂ, ਉਹ ਇੱਧਰ ਨੂੰ ਨਿਕਲ ਜਾ ਸਕਦਾ।
ਹਾਂ,
ਇੱਧਰ ਵੀ ਆ। ਇਹ 'ਚ ਕੀ ਹੈ ਜੀ ਇੱਧਰ?
ਆਹ ਸੇਮ ਹੀ ਪੋਜੀਸ਼ਨ ਹੈ।
ਸੇਮ ਪੋਜੀਸ਼ਨ ਹੈ। ਅੱਛਾ ਜੀ। ਇਹਨੂੰ ਮੰਨ ਲਓ ਉੱਚਾ ਚੱਕ ਕੇ ਬਣਾਤਾ ਵਧੀਆ ਵੀ, ਪਹਿਲਾਂ ਉੱਚਾ ਹੀ ਸੀ।
ਨਹੀਂ, ਇੰਨਾ ਹੀ ਉੱਚਾ ਸੀ ਇਹ। ਇਹਨੂੰ ਹਲਾਇਆ ਹੀ ਨਹੀਂ, ਕਲਰ ਕਲਰ ਕੀਤਾ ਇਹਦੇ।
ਅੱਛਾ ਜੀ।
ਉਹ ਜਿਹੜਾ ਪਾਣੀ ਪਾਇਆ ਉਹ ਪੈਪ ਉਹਦੀ ਥੱਲੇ ਅੱਗੇ ਹੋ ਕੇ ਜ਼ੂਮ ਕਰਕੇ ਦੇਖ।
ਇਹ ਪੱਕਾ ਵਗੈਰਾ ਜੀ ਇਹ ਕਰਿਆ ਉਦੋਂ ਦਾ ਤੁਸੀਂ ਕਹਿੰਦੇ ਹੋ ਵੀ 45?
ਹਾਂ, 45 ਚ ਪੱਕਾ। ਥੱਲੇ ਜਮਾ ਇਹਦੇ ਜਾਲੀ ਦੇ ਉੱਤੇ ਕਰੋ ਫੋਨ ਤੁਸੀਂ, ਥੱਲੇ ਪੈਪ ਦਿਖਦੀ ਹੈ ਨਾ, ਉਧਰੋਂ ਆਈ ਹੈ, ਉਹ ਪਾਣੀ ਡਿੱਗਦਾ ਜਿਹੜਾ ਇਹਦੇ ਵਿੱਚ, ਉਹ ਪੈਪ ਦਿਖਾਓ, ਦਿਖਣ ਲੱਗ ਰਹੀ ਹੈ?
ਅੱਛਾ ਜੀ। ਅੱਛਾ ਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ, ਦਿਸੀ ਜਾਂਦੀ ਹੈ।
ਹਾਂ, ਉੱਥੋਂ ਪਾਣੀ ਇਹਦੇ ਵਿੱਚ ਆਉਂਦਾ ਹੈ, ਮੀਂਹ ਦਾ ਪਾਣੀ।
ਠੀਕ ਹੈ ਜੀ। ਲਓ ਜੀ ਦੋਸਤੋ, ਦੇਖ ਸਕਦੇ ਹੋ ਪੁਰਾਣਾ ਹੀ ਹਜੇ ਉਵੇਂ ਪਿਆ, ਜਿਵੇਂ ਇਹਨੂੰ ਸੱਭਿਆਚਾਰ ਲਾ ਲਓ ਭਾਵੇਂ ਕਿਵੇਂ ਲਾ ਲਓ, ਹਜੇ ਵੀ ਇਹ ਚੱਲਦਾ ਸਾਰਾ ਸਿਸਟਮ ਹੈ ਨਾ।
ਹਾਂ, Okay report.
Okay report.
ਹੁਣ ਜਾਲ ਲਾਤੇ ਇਹਦੇ ਉੱਤੇ, ਪੂਰੇ ਪਿੰਡ ਦੇ ਸਹਿਯੋਗ ਨਾਲ ਬਣਿਆ ਸੀ ਉਸ ਟਾਈਮ।
ਉਸ ਟਾਈਮ ਆਹ ਰੁਪਏ ਵੀ ਉੱਤੇ ਲਿਖੇ ਹੋਏ ਆ ਨਾ,
ਹਾਂ ਹਾਂ ਹਾਂ, ਹੁਣ ਪਤਾ ਨਹੀਂ 12,000 ਹੈ 14,000।
ਮਿਸਤਰੀ ਰਾਮ ਸਿੰਘ ਹਰੀਪੁਰੇ ਤੋਂ ਬਣਾਇਆ ਕੇ ਗਏ ਆ ਕੋਈ, ਤਾਂ ਉਹਨਾਂ ਦਾ ਨਾਮ ਵੀ ਸਾਰਾ ਲਿਖਿਆ ਹੋਇਆ।
ਹਾਂ, ਹਰੀਪੁਰੇ ਦਾ ਮਿਸਤਰੀ।
240 ਰੁਪਏ ਨੰਦਰਾਮ 45 ਦੇ ਵਿੱਚ,
ਉਸ ਟਾਈਮ ਸਭ ਤੋਂ ਵੱਡਾ ਦਾਨ ਹੈ।
ਹਾਂ,
1945 ਦੇ ਵਿੱਚ 240 ਰੁਪਏ ਦਿੱਤੇ ਸੀ ਕਿਸੇ ਨੇ।
ਆ ਪਤਾ ਨਹੀਂ 240 ਹੈ ਲਿਖਾਈ ਦੀ।
240 ਵੀ ਜੀ ਉਸ ਸਮੇਂ ਦੇ ਤਾਂ ਬਹੁਤ ਹੋ ਜਾਂਦੇ ਆ, ਹਨਾ ਜੀ?
ਹਾਂ, ਪਤਾ ਨਹੀਂ
ਅੱਛਾ ਜੀ, ਤੁਹਾਡਾ ਦਾਦਾ ਜੀ ਸੀ? ਲਓ ਜੀ, ਬਹੁਤ ਵੱਡੀ ਗੱਲ ਹੈ ਨਾ, ਫਿਰ ਤਾਂ ਮਾਣ ਹੁੰਦਾ ਹੋਊਗਾ ਤੁਹਾਨੂੰ ਹੈਂ?
ਤਾਂ ਜਿਹੜੇ ਦਾਨ ਕਰ ਗਏ।
ਹਾਂ, ਬਹੁਤ ਛੋਟੀ ਗੱਲ ਨਹੀਂ ਜੀ, ਬਹੁਤ ਵੱਡੀ ਗੱਲ ਆ ਦੋਸਤੋ ਵੀ 240 ਰੁਪਏ ਵੀ ਉਸ ਸਮੇਂ ਦੇ ਵਿੱਚ, ਅੱਜ ਦੇ ਤਾਂ ਆਪਾਂ ਮੰਨੀਏ ਵੀ ਮੇਰੇ ਹਿਸਾਬ ਦੇ ਵਿੱਚ ਤਾਂ ਵੀ 2 ਲੱਖ ਰੁਪਏ, 2.5 ਲੱਖ ਰੁਪਏ ਵੀ ਬਣ ਸਕਦਾ। ਤੇ ਜਦੋਂ ਜ਼ਮੀਨਾਂ ਆ ਜਾਂਦੀਆਂ ਸੀ ਉਹ ਰੇਟਾਂ ਦੇ ਵਿੱਚ, ਤੇ ਉਦੋਂ ਵੀ ਇੰਨੀ ਭਾਵਨਾ ਸੀ ਅੰਦਰ ਵੀ ਦਾਨ ਕੀਤਾ ਸੀਗਾ ਵੀ ਪਿੰਡ ਦੇ ਲਈ। ਬਹੁਤ ਵੱਡੀ ਗੱਲ ਹੈ ਜੀ।
ਲੱਗੀਆਂ ਸੀ ਟੂਟੀਆਂ ਦੇ ਕਨੈਕਸ਼ਨ ਸੀ, ਇਸ ਪਾਸੇ ਟੂਟੀਆਂ ਲੱਗੀਆਂ ਸੀ, ਇੱਧਰ ਟੂਟੀਆਂ ਲੱਗੀਆਂ ਸੀ, ਇੱਧਰ ਟੂਟੀਆਂ ਲੱਗੀਆਂ ਸੀ। ਟੂਟੀਆਂ ਇਸ ਹਿਸਾਬ ਨਾਲ ਲੱਗੀਆਂ ਸੀ ਜਿਵੇਂ ਜ਼ਿਆਦਾ ਘਰ ਜ਼ਮੀਂਦਾਰਾਂ ਦੇ ਸੀ ਤਾਂ ਜ਼ਮੀਂਦਾਰਾਂ ਦੀ ਦੋ ਟੂਟੀਆਂ ਹੋ ਗਈਆਂ। ਇੱਕ ਜਿਵੇਂ ਹਰੀਜਨਾਂ ਦੇ ਉਦੋਂ ਥੋੜ੍ਹੇ ਘਰ ਸੀ, ਉਹਨਾਂ ਦੀ ਇੱਕ ਟੂਟੀ ਹੋ ਗਈ। ਜਿਵੇਂ ਬਾਣੀਆਂ ਦੀ ਤੇ ਬਾਹਮਣਾਂ ਦੀ, ਉਹਨਾਂ ਦੀ ਇੱਕ ਟੂਟੀ ਹੋ ਗਈ।
ਅੱਛਾ ਜੀ।
ਇਸ ਹਿਸਾਬ ਨਾਲ ਵੰਡੇੜੀਆਂ ਸੀ।
ਇਹ ਅਲੱਗ-ਅਲੱਗ ਹੀ ਟੂਟੀਆਂ ਸੀ, ਅਲੱਗ-ਅਲੱਗ ਕਾਸਟ ਦੇ ਹਿਸਾਬ ਨਾਲ ਅਲੱਗ-ਅਲੱਗ ਟੂਟੀਆਂ।
ਹਾਂ, ਉਸ ਜਿਵੇਂ, ਹਾਂ, ਜਿਵੇਂ ਜਿਨ੍ਹਾਂ ਦੀ ਜਨਰੇਸ਼ਨ ਜ਼ਿਆਦਾ ਸੀ ਉਹਨਾਂ ਨੂੰ ਜ਼ਿਆਦਾ ਸੀ।
ਹਾਂ,
ਤੇ ਆਹ ਖੇਲ ਬਣੀ ਸੀ, ਆਹ ਭਰੀ ਰਹਿੰਦੀ ਸੀ ਪਾਣੀ ਦੀ।
ਇਹ 1945 ਦੀ ਗੱਲ ਕਰੀਏ ਨੇ ਨਾ?
ਆ ਤਾਂ ਹੁਣ ਮੇਰੇ ਪਾਣੀ ਪਿਆ ਜਿਹੜੇ ਇੱਥੇ ਪਸ਼ੂਆਂ ਨੂੰ।
ਅੱਛਾ, ਤੁਸੀਂ ਇਹ ਪਸ਼ੂਆਂ ਦੀ ਖੇਲ ਸੀ, ਤੁਸੀਂ ਇਹ 'ਚ ਪਾਣੀ ਪਿਆਇਆ ਹੈ।
ਹਾਂ, ਆਹ ਤਾਂ 30 ਕੁ ਸਾਲਾਂ ਦਾ ਹੁਣ ਬੰਦ ਹੋਇਆ। ਇਹ ਇੱਥੇ ਇਹ ਖੇਲਾਂ ਬਣੀਆਂ ਸੀ।
ਅੱਛਾ ਜੀ।
ਹੁਣ ਤਾਂ ਚੌਕ ਉੱਚਾ ਹੋ ਗਿਆ ਨਾ, ਇਹ ਬਰੋਬਰ ਆ ਗਈਆਂ। ਪਹਿਲਾਂ ਖੇਲਾਂ ਉੱਚੀਆਂ ਸੀ, ਆ ਵਿਹੜਾ ਜਿਹੜਾ ਨੀਵਾਂ ਸੀ ਇੱਥੋਂ।
ਅੱਛਾ ਜੀ।
ਤੇ ਪਸ਼ੂਆਂ ਨੂੰ ਇੱਥੋਂ ਪਾਣੀ ਪਿਆ ਕੇ ਲੈ ਜਾਂਦੇ ਸੀ, ਊਠਾਂ ਨੂੰ, ਪਸ਼ੂਆਂ ਨੂੰ, ਬਲਦਾਂ ਨੂੰ ਸਾਰੇ। ਇਹਦੇ ਬਾਹਰ ਚੁਫੇਰੇ ਬਣੀਆਂ ਇਹਦੇ ਨਾਲ ਦੀਆਂ ਖੇਲਾਂ। ਆ ਪਾਣੀ ਭਰਿਆ ਪਿਆ ਨਾ।
ਇਹ ਕਹਿ ਸਕਦੇ ਹਾਂ ਵੀ ਉਦੋਂ ਇਸ ਸਮੇਂ ਦੇ ਵਿੱਚ ਇਸ ਪਿੰਡ ਦੇ ਵਿੱਚੋਂ ਇਕੱਲਾ ਇਹੀ ਪਿੰਡ ਪਾਣੀ ਨਹੀਂ ਪੀਂਦਾ, ਜਿਹੜੇ ਆਲੇ ਦੁਆਲੇ ਦੇ ਕਈ ਪਿੰਡ ਸੀ ਉਹ ਵੀ ਇੱਥੋਂ ਆ ਕੇ ਪਾਣੀ ਲੈ ਕੇ ਜਾਂਦੇ ਸੀ।
ਇੱਥੋਂ ਬਲਦਾਂ ਦੇ, ਊਠਾਂ ਦੇ ਪਾਣੀ ਲੈ ਕੇ ਜਾਂਦੇ ਸੀ ਸਾਰੇ।
ਅੱਛਾ ਜੀ।
ਆਹ ਮੇਨ ਚੌਕ ਆਹੀ ਹੈ ਵਿਹੜਾ nathor ਦਾ ਜਿਹੜਾ।
ਠੀਕ ਹੈ ਜੀ, ਬਹੁਤ ਖੁੱਲ੍ਹਾ ਹੈ ਜੀ ਵਿਹੜਾ ਵੀ ਆਪਾਂ ਕਹਿ ਸਕਦੇ ਹਾਂ।
ਦੋਨੋਂ ਸਾਈਡ ਇੱਕੋ ਜਿਹੀਆਂ ਪੌੜੀਆਂ ਬਣੀਆਂ ਦੋਨੇ ਸਾਈਡਾਂ, ਚੜ੍ਹਨ ਵਾਸਤੇ ਉਤਰਨ ਵਾਸਤੇ। ਇਸ ਹਿਸਾਬ ਦੀ ਚਿੱਤਰਕਾਰੀ ਕਰੀ ਹੈ ਵੀ ਐਵੇਂ ਬੁੜੀਆਂ ਕੋਈ ਖੂਹ ਤੋਂ ਪਾਣੀ ਲੈ ਕੇ ਜਾਂਦੀਆਂ ਸੀ।
ਪੁਰਾਣੇ ਸਮੇਂ ਦਾ ਨਾ।
ਹਾਂ, ਇਹ ਬੰਦੇ ਐਵੇਂ ਪਾਣੀ ਕੱਢਦੇ ਹੁੰਦੇ ਸੀ।
ਠੀਕ ਹੈ ਜੀ, ਠੀਕ ਹੈ। ਬਹੁਤ ਸੋਹਣਾ ਜੀ, ਬਹੁਤ ਸੋਹਣਾ।
ਤੇ ਇਹ ਵੇਖੋ, ਇਸ ਹਿਸਾਬ ਨਾਲ ਪਾਈਪਾਂ ਲੱਗੀਆਂ ਆ, ਜਿਵੇਂ ਹੁਣ ਕਰਦਾ ਹੈ ਨਾ ਸਾਫ਼ ਪਾਣੀ।
ਠੀਕ ਹੈ ਜੀ। ਆਹ ਛੱਤ ਤੋਂ ਆਉਂਦੀ ਹੈ ਸਾਫ਼ ਪਾਣੀ ਪਾਈਪ।
ਹਾਂ, ਆਹ ਡੈਗ ਵੈਲ ਬਣਾ ਤਿਆ, ਜਿਵੇਂ ਉਹ ਪਾਈਪਾਂ ਲੱਗ ਕੇ ਉਹਨਾਂ ਦਾ ਕਨੈਕਸ਼ਨ ਇੱਕ ਚੈਂਬਰ 'ਚ ਕਰਤਿਆ।
ਤੇ ਇੱਧਰ ਡੱਗ ਬਣਾ ਰੱਖਿਆ। ਅੱਛਾ ਜੀ, ਉਸ ਚੈਂਬਰ 'ਚ ਤੇ ਕੁਝ ਉਧਰੋਂ ਘਰਾਂ ਦਾ ਉਧਰੋਂ ਅਲੱਗ ਬਣਿਆ ਉਹ ਚੈਂਬਰ।
ਤੇ ਉਸ ਤੋਂ ਬਾਅਦ ਇਹਦੇ ਵਿੱਚ ਡਿੱਗਦੇ। ਹਾਂ ਹਾਂ, ਸਾਰਿਆਂ ਦਾ ਅੱਡ ਅੱਡ ਹੈ।
ਠੀਕ ਹੈ ਜੀ, ਠੀਕ ਹੈ।
ਦੀ ਟੀਮ ਸੀ ਇੱਥੇ ਚੰਡੀਗੜ੍ਹ ਤੋਂ, ਮੋਹਾਲੀ ਤੋਂ ਤੇ ਬਹੁਤ ਦੂਰ ਦੂਰ ਦੇ ਇੱਥੇ ਜਿਹੜੇ ਰਾਜੇ ਲੈਵਲ ਦੇ ਅਧਿਕਾਰੀ ਨਹੀਂ ਹੁੰਦੇ, ਉਹ ਉਸ ਟਾਈਮ ਦੇ ਜਿਵੇਂ MD type ਦੇ ਅਧਿਕਾਰੀ, ਜਿਵੇਂ ਇੱਕ ਤਾਂ ਇਹਦਾ PNB bank ਦੇ ਜਿਹੜੇ ਹੈੱਡ ਹੁੰਦੇ ਨੇ ਚੀਫ, ਉਹ ਵੀ ਇਹਦੇ ਨਾਲ ਜੁੜੇ ਜਿਹੜੇ ਸੀ ਇਹਦੇ ਮੁਹਿੰਮ ਦੇ ਨਾਲ।
ਅੱਛਾ ਜੀ। ਹਾਂਜੀ, ਠੀਕ ਹੈ ਜੀ।
ਤੇ ਉਹ ਸਾਰੀ ਟੀਮਾਂ ਨੇ ਜੁੜ ਕੇ ਇਹਦੇ ਨਾਲ ਹੈ ਨਾ ਸੰਸਥਾ ਜਿਹੜੀ ਐਕਸਪਰਟ ਸੀ, ਕਈ ਟੀਮਾਂ ਨੇ ਜੁੜ ਕੇ ਆ ਕੰਮ ਕਰਿਆ ਪ੍ਰੋਜੈਕਟ।
ਅੱਛਾ ਜੀ।
ਹੁਣ ਉਹ ਆ ਸਕਸੈਸਫੁਲ ਹੋਣੇ ਕਰਕੇ ਤੇ ਹੁਣ ਹੋਰ ਥਾਂ ਵੀ ਉਹ ਖੂਹ ਵੇਖਣ ਲੱਗ ਰਹੇ, ਜਿੱਥੇ ਵੀ ਇਸ ਟਾਈਪ ਦੇ ਖੂਹ ਹੋਏ ਨਾ ਤੇ ਉੱਥੇ ਜਾ ਕੇ
ਹੋਰ ਪਿੰਡਾਂ ਦੇ ਵਿੱਚ ਵੀ ਆਹ ਪ੍ਰੋਜੈਕਟ ਵੀ ਸੇਮ ਹੀ ਲਾ ਸਕਦੇ ਆ।
ਪ੍ਰੋਜੈਕਟ ਸੇਮ ਲਾ ਸਕਦੇ, ਕਿਉਂਕਿ ਪਾਣੀ ਨੂੰ ਬਚਾਉਣ ਵਾਲਾ ਸਿਸਟਮ ਹੁਣ ਰਿਹਾ ਨਹੀਂ। ਹੁਣ ਲਾਗਤ ਤਾਂ ਬਹੁਤ ਹੈ। ਹੁਣ 4 ਦਿਨ ਮੀਂਹ ਬੰਦ ਹੋਏ ਨੂੰ ਹੋਏ, ਹੁਣ ਪਾਣੀ ਸ਼ੁਰੂ ਹੋ ਗਈ, ਮੋਟਰਾਂ ਚੱਲ ਗਈਆਂ, ਪਾਣੀ ਲਾਣੇ ਸ਼ੁਰੂ।
ਹਾਂਜੀ, ਚੱਲ ਗਈਆਂ।
ਤੇ ਇੱਕ ਆਹੀ ਸਿਸਟਮ ਹੈ ਜਿਹੜਾ ਪਾਣੀ ਇਹਨੂੰ ਥੱਲੇ ਸੰਜੋਏਗਾ, ਰੱਖੇਗਾ ਸਾਂਭ ਕੇ, ਆਉਣ ਵਾਲੀ ਪੀੜ੍ਹੀਆਂ ਨੂੰ, ਆਉਣ ਵਾਲੇ ਭਵਿੱਖ ਨੂੰ ਪਾਣੀ ਪੀਣ ਵਾਸਤੇ ਤਾਂ ਇੱਥੋਂ ਮਿਲੇਗਾ।
ਇਹ ਵੇਖੋ ਜੀ ਕਿੰਨਾ ਨਾ ਕੁਦਰਤ ਪੱਖੋਂ ਥਾਂ ਹੈ। ਪਹਿਲਾਂ ਵੀ ਇਸੇ ਥਾਂ ਨੇ ਬਜ਼ੁਰਗਾਂ ਨੇ ਪਾਣੀ ਪੀਤਾ, ਆਉਣ ਵਾਲੀਆਂ ਪੀੜ੍ਹੀਆਂ ਵੀ ਇੱਥੋਂ ਪਾਣੀ ਪੀ ਸਕਦੀਆਂ।
ਹਾਂ, ਪਾਣੀ ਪੀਤਾ ਹੈ। ਹਾਂ।
ਬਹੁਤ ਵੱਡੀ ਸੋਚ ਲੈ ਕੇ ਤੇ ਪਿੰਡ ਨੇ ਤੁਸੀਂ ਸਾਰਾ ਪੰਚਾਇਤ ਮੈਂਬਰਾਂ ਨੇ। ਬਾਕੀ ਆਪਾਂ ਤਾਂ ਜੀ ਹਰਿਆਣੇ ਦਾ ਕਹਿ ਸਕਦੇ ਹਾਂ ਵੀ ਪਹਿਲੀ ਵਾਰੀ ਜ਼ਿੰਦਗੀ 'ਚ ਚੀਜ਼ ਇਹ ਦੇਖੀ ਆ।
ਹੂੰ
ਬਹੁਤ ਚਰਚਾ ਦਾ ਵਿਸ਼ਾ ਸੀਗਾ। ਸਾਨੂੰ punjab ਤੋਂ ਕਈ ਯੂਟਿਊਬਰ ਵੀਰ ਜਿਹੜੇ ਸਾਡੇ ਨਾਲ ਚੈਨਲ ਚਲਾਉਂਦੇ ਆ, ਉਹਨਾਂ ਨੇ ਸਾਨੂੰ ਕਿਹਾ ਹੋਇਆ ਸੀ ਵੀ ਤੁਹਾਡੇ ਪਿੰਡਾਂ ਦੇ ਕੋਲੇ ਆਹ ਚੀਜ਼ਾਂ ਬਣੀਆਂ, ਤੁਹਾਨੂੰ ਪਤਾ ਨਹੀਂ।
ਹੂੰ
ਨਹੀਂ, ਅਸੀਂ ਆਖਿਆ ਧਿਆਨ 'ਚ ਨਹੀਂ ਸੀਗੇ।
ਹੂੰ
ਫਿਰ ਜਦੋਂ ਹੌਲੀ ਹੌਲੀ ਧਿਆਨ 'ਚ ਹੋਇਆ, ਫਿਰ ਤਾਂ ਹਰ ਇੱਕ ਦੇ ਵਿੱਚ ਚਰਚਾ ਦਾ ਵਿਸ਼ਾ ਹੀ ਬਣ ਗਿਆ ਸਾਡੇ ਵਿੱਚ। ਅਸੀਂ ਸੋਚਿਆ ਵੀ ਸਾਡੇ ਦਰਸ਼ਕਾਂ ਨੂੰ ਵੀ ਅਸੀਂ ਦਿਖਾਈਏ ਇਹ ਚੀਜ਼ਾਂ।
ਹੂੰ।
ਹੁਣ ਤੁਹਾਨੂੰ ਲੈ ਕੇ ਚੱਲਦੇ ਹਾਂ ਮੇਨ ਚੌਂਕ ਦੇ nathor ਦੇ। ਪੱਖੇ ਲੱਗੇ ਹੋਏ ਆ, ਉੱਚਾ ਥੜਾ ਬਣਿਆ ਹੋਇਆ, ਪੂਰੀ ਸਫਾਈ ਆ, ਖੁੱਲ੍ਹਾ ਡੁੱਲਾ ਪੂਰਾ ਮਾਹੌਲ ਆ ਜੀ। ਤਾਂ ਬਹੁਤ ਸੋਹਣੀਆਂ ਪੱਕੀਆਂ ਗਲੀਆਂ ਬਣੀਆਂ ਹੋਈਆਂ ਹਨ। ਤੇ ਦੋਸਤੋ, ਹੁਣ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ ਉਹ ਸੋਹਣੇ ਸਕੂਲ ਦੇ ਵਿੱਚ ਜਿੱਥੇ ਕਿ ਹਰਿਆਣੇ ਦਾ sirsa ਜ਼ਿਲ੍ਹੇ ਦਾ ਟੌਪ ਤੇ ਸਕੂਲ ਰਿਹਾ ਸੁੰਦਰਤਾ ਦੇ ਵਿੱਚ। ਲਓ ਵੀ ਮਿੱਤਰੋ, ਉਸ ਸਕੂਲ ਦੇ ਵਿੱਚ ਪਹੁੰਚੇ ਹੋਏ ਆ ਜਿਹੜਾ ਕਿ ਹਰਿਆਣੇ ਦੇ nathor ਪਿੰਡ ਦਾ ਜੀ ਸਕੂਲ। ਇਹ ਬਹੁਤਾ ਸੋਹਣਾ ਤੇ ਮੈਨੂੰ ਨਹੀਂ ਲੱਗਦਾ ਵੀ ਹੋਰ ਕਿਤੇ ਇਹ ਜਿਹਾ ਸਕੂਲ ਕਿਤੇ ਤੁਹਾਨੂੰ ਦੇਖਣ ਨੂੰ ਮਿਲਦਾ ਹੋਣਾ। ਲਓ ਜੀ ਦੋਸਤੋ, ਇੱਧਰ ਇਹ ਗਰਾਊਂਡ ਆ ਗਿਆ ਜੀ, ਵਾਲੀਬਾਲ ਵਗੈਰਾ ਖੇਲਦੇ ਆ, ਬਹੁਤ ਵੱਡਾ ਵਾਲੀਬਾਲ ਦਾ ਗਰਾਊਂਡ ਹੈ। ਲਈ ਬੱਲੇ ਬੱਲੇ, ਬਹੁਤ ਸੋਹਣਾ ਸਕੂਲ ਹੈ ਮਿੱਤਰੋ। ਦੇਖੋ, ਮੈਨੂੰ ਨਹੀਂ ਲੱਗਦਾ punjab ਵਾਲਿਓ, ਹਰਿਆਣੇ ਵਾਲਿਓ, Rajasthan ਵਾਲਿਓ ਵੀ ਐਦੂ ਜ਼ਿਆਦਾ ਸਕੂਲ ਹੋਰ ਤੁਹਾਡੇ ਕਿਤੇ ਸਟੇਟ ਦੇ ਵਿੱਚ ਹੋਣਾ। ਤੇ ਇਹ ਹੈ ਜੀ nathor ਪਿੰਡ ਦਾ ਬਹੁਤਾ ਹੀ ਸਕੂਲ ਸੋਹਣਾ। ਕੋਈ ਬਾਕੀ ਜੀ ਹੋਰ ਵੀ ਪਿੰਡਾਂ ਦੇ ਵਿੱਚ ਤੁਹਾਡੇ ਨਾਲ ਰਕਬਾ ਵੀ ਵੱਧ ਹੋ ਸਕਦਾ, ਤਾਂ ਸਰਪੰਚੀ ਦੀ ਲਾਈਨ ਵੀ ਵੱਡੀ ਹੋ ਸਕਦੀ ਹੈ, ਵੋਟਾਂ ਵੀ ਵੱਧ, ਪਰ ਤੁਹਾਡੇ ਪਿੰਡ ਦੇ ਵਿੱਚ ਮੈਨੂੰ ਬਹੁਤ ਚੀਜ਼ਾਂ ਖਾਸ ਲੱਗੀਆਂ। ਇੱਕ ਤਾਂ ਤੁਸੀਂ ਉਹ ਸਾਂਭਿਆ ਵਿਰਸਾ, ਇੱਕ ਉੱਤੋਂ ਤੁਸੀਂ ਆ ਸਕੂਲ ਦਾ ਜਿਹੜਾ ਇੰਨਾ ਸੋਹਣਾ ਵਿਊ ਸਾਂਭ ਰੱਖਿਆ।
ਆ ਸਕੂਲ ਟਾਈਮ ਦੇ ਵਿੱਚ ਹੈ ਨਾ, ਹੁਣ ਤਾਂ ਸਾਂਭਦੀ ਆ।
ਹਾਂਜੀ।
ਸਵੇਰੇ ਇੱਥੇ ਸੰਗਲ ਲਾ ਕੇ ਵੀ ਕੁੰਡਾ ਪਾ ਜਾਂਦੇ ਵੀ ਇੱਧਰ ਜਿਹੜੀ ਪਾਰਕਿੰਗ ਹੈ ਇਸ ਤੋਂ ਇੱਧਰ ਸਾਈਡ, ਇੱਧਰ ਸਾਈਡ
ਵੀ ਇੱਧਰ ਕੋਈ ਸਾਧਨ ਵਗੈਰਾ ਨਾ ਲੈ ਕੇ ਆਵੇ ਤੇ ਨਾ ਕੋਈ ਪਸ਼ੂ ਵਗੈਰਾ ਆਉਂਦਾ, ਕਈ ਵਾਰ ਗੇਟ ਖੁੱਲ੍ਹਾ।
ਨਾ ਜਾਵੇ। ਹਾਂ, ਬੱਚਿਆਂ ਦੀ ਪੜ੍ਹਾਈ ਡਿਸਟਰਬ ਨਾ ਹੋਵੇ। ਆ ਆਫਿਸ ਨੂੰ ਜਾਂਦੀ ਹੈ ਮੇਨ ਲਾਈਨ।
ਇਹ ਆਫਿਸ ਨੂੰ ਸਪੈਸ਼ਲ।
ਹਾਂ
ਤਾਂ ਸਾਰੀ ਤੇ ਜੀ ਝੰਡੇ ਲੱਗੇ ਹੋਏ ਆਪਾਂ ਨੂੰ, ਜਿਹਨੂੰ ਦੇਖ ਕੇ ਗਰਵ ਮਹਿਸੂਸ ਹੁੰਦਾ।
ਹਾਂ, ਤਿਰੰਗਾ ਲੱਗਿਆ ਤੇ ਪੇੜ ਪੌਦੇ ਬੜੇ ਲੱਗੇ ਆ, ਮਹਿੰਗੇ ਮਹਿੰਗੇ ਪੌਦੇ ਲੱਗੇ, ਐਵੇਂ ਨਹੀਂ ਵੀ।
ਹਾਂਜੀ। ਹਾਂ ਸਹੀ ਹੈ, ਟਾਈਮ ਪਾਸ ਨਹੀਂ ਕੀਤਾ।
ਹਾਂ
ਬਹੁਤ ਸੋਹਣਾ ਹੈ। ਆ ਉੱਪਰੀ ਬਿਲਡਿੰਗ ਦੇ ਇਹਦੇ ਚ ਉੱਤੇ?
ਹਾਂ, ਇਹਦੇ 'ਚ ਉਹ ਕੰਪਿਊਟਰ ਰੂਮ ਹੈ।
ਅੱਛਾ ਜੀ, ਉੱਤੇ ਕੰਪਿਊਟਰ ਰੂਮ ਹੈ।
ਹਾਂ
ਠੀਕ ਹੈ ਜੀ। ਬਾਕੀ ਇਹ ਸਾਰੀਆਂ ਕਲਾਸਾਂ ਆ ਗਈਆਂ ਨਾ ਜੀ।
ਹਾਂ, ਇਹ ਕਲਾਸਾਂ
ਸਹੀ ਹੈ ਜੀ। ਇੱਧਰ ਆ ਗਈਆਂ ਕੁਝ ਕਲਾਸਾਂ।
ਆ, ਪਾਰਕ ਆ ਗਿਆ, ਉਧਰ ਕਲਾਸਾਂ ਆ ਗਈਆਂ। ਪਹਿਲਾਂ ਇੱਥੇ ਜਿਵੇਂ ਪ੍ਰਾਇਮਰੀ ਸਕੂਲ ਤੇ ਇਹਦੇ ਨਾਲ ਸੀ ਹਾਈ ਸਕੂਲ ਦੇ, ਹੁਣ ਆ ਸੀਨੀਅਰ ਸੈਕੰਡਰੀ ਸਕੂਲ ਬਣ ਗਿਆ ਸਾਡਾ।
ਅੱਛਾ ਜੀ। ਅੱਛਾ ਜੀ।
ਤੇ ਉਹ ਪ੍ਰਾਇਮਰੀ ਸਕੂਲ ਜੀ ਜਿਹੜਾ ਉਧਰ ਬਿਲਡਿੰਗ ਇੱਕ ਹੋਰ ਬਣ ਗਈ, ਉੱਥੇ ਸ਼ਿਫਟ ਕਰਤੇ ਹੁਣ।
ਅੱਛਾ ਜੀ।
ਇੱਥੇ ਹੁਣ ਸੀਨੀਅਰ ਸੈਕੰਡਰੀ ਸਕੂਲ ਹੈ, ਬੋਰਡ ਵੀ ਇੱਥੇ ਹੀ ਹੈ, ਪੇਪਰ ਇੱਥੇ ਹੀ ਹੁੰਦੇ ਆ ਬੱਚਿਆਂ ਦੇ। ਇੱਥੇ ਜਿਹੜੇ ਹੁਣ ਸਾਡੇ ਪ੍ਰਿੰਸੀਪਲ ਹੈ ਗੁਰਮੇਲ ਸਿੰਘ ਜੀ ਹੈ, ਪਿੰਡ ਦੇ ਬੰਦੇ ਆ ਤੇ ਬੜੀ ਮਿਹਨਤ ਕਰਨ ਲੱਗ ਰਹੇ ਆ।
ਹਾਂਜੀ। ਠੀਕ ਹੈ ਜੀ।
ਇਸ ਤੋਂ ਪਹਿਲਾਂ ਵੀ ਜਿਹੜੇ ਆਏ ਆ ਟੀਚਰ ਇੱਕ ਨੰਬਰ ਆਏ ਆ, ਸਕੂਲ ਨੂੰ ਬੜੀ ਹਾਂ ਬਹੁਤ ਕੁਝ ਦੇ ਕੇ ਗਏ ਆ, ਬਹੁਤ ਬੜਾ ਸੰਭਾਲੇ।
ਦੇ ਕੇ ਹੀ ਗਏ ਆ ਜੀ ਕੁਛ। ਹਾਂ, ਤਾਂਹੀਓ ਦਿਸੀ ਜਾਂਦਾ ਆਪਾਂ ਨੂੰ ਵੀ ਬਹੁਤ ਕੁਛ ਦੇ ਕੇ ਗਏ ਆ।
ਲਾਈਟ ਦਾ ਖਰਚਾ ਹੈ ਨਹੀਂ, ਸੋਲਰ ਲੱਗਿਆ ਉੱਤੇ ਛੱਤ ਤੇ, ਸੋਲਰ ਨਾਲ ਚੱਲਦੀ ਹੈ ਸਾਰੀ।
ਅੱਛਾ ਜੀ, ਸੋਲਰ ਲੱਗਿਆ ਹੋਇਆ।
ਉਹ ਉਧਰ ਵੇਖੋ ਉਸ ਛੱਤ ਤੇ, ਉਹ ਵਿਖਾ ਦਿਆਂਗੇ ਆਪਾਂ।
ਅੱਛਾ ਜੀ, ਉਧਰ। ਹਾਂ।
ਸੋਲਰ ਲੱਗਿਆ,
ਲਾਈਟ ਦਾ ਕੋਈ ਖਰਚਾ ਨਹੀਂ।
ਲਾਈਟ ਦਾ ਕੋਈ ਖਰਚਾ ਨਹੀਂ।
ਲਓ ਮਿੱਤਰ।
ਆ ਹੁਣ ਤਾਂ ਸਕੂਲ ਦੀ ਛੁੱਟੀ ਹੋ ਗਈ।
ਹਾਂਜੀ।
ਆ ਡਿਜੀਟਲ ਸਕਰੀਨ ਲੱਗੀ ਹੈ, ਡਿਜੀਟਲ ਸਕਰੀਨ ਹੈ, ਏਸੀ ਲੱਗਿਆ ਹੈ।
ਅੱਛਾ।
ਆ ਸਰਕਾਰੀ ਸਕੂਲ ਹੈ, ਆ nathor ਪਿੰਡ ਦਾ ਸਰਕਾਰੀ ਸਕੂਲ।
ਬੱਲੇ ਬੱਲੇ। ਲਓ ਮਿੱਤਰੋ, ਸਰਕਾਰੀ ਸਕੂਲ ਆ, ਏਸੀ ਦੀ ਸਹੂਲਤ, ਵੱਡੀ ਡਿਸਪਲੇ ਲੱਗੀ ਹੋਈ ਆ।
ਹਾਂ,
ਤਾਂ ਇਸ ਤੇ ਕਿਹੜੀ ਕਕਸ਼ਾ ਦੇ ਬੱਚੇ ਬਹਿੰਦੇ ਜੀ?
ਇਸ ਤੇ ਉਹ ਮਾਸਟਰ ਜੀ ਦੱਸਣਗੇ।
ਹਾਂਜੀ, ਕਿਹੜੀ ਕਲਾਸ ਦੇ ਬੱਚੇ ਬਹਿੰਦੇ ਜੀ ਇਸ ਕਕਸ਼?
ये 10वीं ए सेक्शन है।
10ਵੀਂ ਏ ਸੈਕਸ਼ਨ ਹੈ।
ਇਸ ਬੱਚੇ ਬਹੁਤ ਹੈ, ਬੱਚੇ ਬਹੁਤ ਹੈ, ਸੈਕਸ਼ਨ ਬਣੇ ਹੋਏ ਆ 10ਵੀਂ ਦੇ ਏ, ਬੀ, ਪਲੱਸ 2 ਦੇ ਏ, ਬੀ, ਇਸ ਹਿਸਾਬ ਨਾਲ।
ਲਓ ਮਿੱਤਰੋ, ਐ ਨਾ ਸਮਝ ਲਿਓ। ਅੱਛਾ, ਤਾਂ ਤੁਹਾਡੇ ਸਕੂਲ ਦੇ ਵਿੱਚੋਂ ਪ੍ਰਾਈਵੇਟ banni ਘੱਟ ਖਿੱਚ ਕਰਦੇ ਹੋਣੇ ਲੋਕ?
ਹਾਂ, ਘੱਟ ਕਰ।
ਫਿਰ ਤਾਂ ਇਸ ਪਿੰਡ ਦੇ ਜ਼ਿਆਦਾਤਰ ਆਪਾਂ ਕਹਿ ਸਕਦੇ ਹਾਂ ਵੀ ਇਸੇ ਸਕੂਲਾਂ ਦੇ ਵਿੱਚ ਸਰਕਾਰੀ 'ਚ ਹੀ ਪੜ੍ਹਦੇ ਆ ਤੇ ਨਾਮ ਬਣਾ ਰਹੇ ਆ ਵਧੀਆ।
ਹਾਂ, ਇਹ ਇੱਥੋਂ ਜਿਵੇਂ ਬੈਲ ਵੱਜਦੀ ਹੈ, ਸਪੀਕਰ ਲੱਗਿਆ, ਕੋਈ ਅਨਾਉਂਸਮੈਂਟ ਕਰਨੀ ਹੈ ਤਾਂ ਇੱਥੋਂ ਹੁੰਦੀ ਹੈ।
ਅੱਛਾ ਜੀ, ਬਹੁਤ ਵਧੀਆ ਸਿਸਟਮ ਬਣਾਇਆ ਹੋਇਆ ਜੀ।
ਟੋਟਲ ਬੱਚਾ ਅਬ ਚਾਰ ਕਮਰੇ यहाँ ਪੁਰਾਣੇ, ਪਹਿਲਾਂ ਪੁਰਾਣੇ ਕਮਰੇ ਸੀ ਇੱਥੇ,
पहले किचन गार्डन था, किचन गार्डन था,
ਅੱਛਾ ਜੀ।
ਉਹ ਫੋੜ ਤੇ ਫੋੜ ਕੇ ਇਹਨਾਂ ਨੇ ਇੱਥੇ ਜਿਵੇਂ ਸਬਜ਼ੀ ਸੁਬਜ਼ੀ ਲਾਤੀ ਤੇ ਆਰਗੈਨਿਕ,
सब्जी लगाई हुई थी।
ਆਰਗੈਨਿਕ।
ਨਾਲੇ ਮੁੰਡਿਆਂ ਨੂੰ ਬੱਚਿਆਂ ਨੂੰ ਵੀ ਦੱਸਦੇ ਵੀ ਆਰਗੈਨਿਕ ਖਾਓ।
ਹਾਂਜੀ।
ਤੇ ਹੁਣ ਇੱਥੇ ਕਮਰੇ ਬਣ ਜਾਣਗੇ।
ਇਹ ਇੱਧਰ ਜੀ ਇਹਦੇ ਵਿੱਚ
ਇੱਧਰ ਆ ਉਹ ਹੈ ਕੰਟੀਨ।
6 से लेकर 8
ਕੰਟੀਨ।
ਹਾਂ, ਮਿਡ ਡੇ ਮੀਲ ਬਣਦਾ ਨਾ।
तो मिड डे मील खाने
ਵੀ ਦਲੀਆ ਵਗੈਰਾ ਜੋ ਵੀ ਹੈ ਨਾ ਛੋਟੇ ਬੱਚਿਆਂ ਦਾ।
ਹਾਂ,
बेंच की व्यवस्था आपको यही मिलेगी, अब लगता नहीं कहाँ मिलेगी।
ਨੀਚੇ ਬੈਠ ਖਾਣਾ, ਨੀਚੇ ਬੈਠ ਕੇ ਨਹੀਂ ਖਾਣਾ ਪਏਗਾ।
ਬਿਲਕੁਲ ਹੀ ਬਿਲਕੁਲ। ਮੰਨ ਲਓ ਵੀ ਜਿੰਨੀ ਸਰਕਾਰੀ ਸਕੂਲ ਵਾਲਾ ਕਹੀ ਦਿੰਦਾ ਤੇ ਆਪਣੇ ਮੈਂ ਹੋਰ ਮੰਨਦਾ ਵੀ ਨਹੀਂ ਕਿਸੇ ਸਰਕਾਰੀ ਸਕੂਲ ਦੇ ਵਿੱਚ ਇੰਨੀ ਸਹੂਲਤ ਵੀ ਪ੍ਰਾਈਵੇਟ ਸਕੂਲਾਂ ਜਿੰਨੀ ਤੁਸੀਂ ਪੂਰੇ ਸਹੂਲਤ ਦੇ ਰੱਖੀ ਇਹਨਾਂ ਨੂੰ।
ये सोलर 10 किलो वाट का ये है, 3 किलो वाट का ये है।
ਲਓ ਮਿੱਤਰੋ, ਵੱਡੀ ਗੱਲ ਇਹ ਆ ਬਿਜਲੀ ਦਾ ਘੱਟ ਯੂਜ਼ ਕਰਦੇ ਆ ਤੇ ਸਾਰਾ ਸੋਲਰਾਂ ਨਾਲ ਹੀ ਚੱਲਦਾ ਇੱਥੇ ਸਿਸਟਮ।
15 ਕਿਲੋ ਵਾਟ ਦਾ ਸੋਲਰ ਲੱਗਿਆ ਹੋਇਆ।
15 ਕਿਲੋ ਵਾਟ ਦਾ।
ਹਾਂ, ਇੱਧਰ ਲੱਗਿਆ ਤੇ ਉੱਧਰ ਲੱਗਿਆ।
ਆ ਵੀ ਪਾਰਕ ਨੂੰ ਤਿਆਰ ਕਰ ਰੱਖਿਆ ਜੀ।
ਹਾਂ, ਇਹ ਪਾਰਕ ਹੈ,
ਅੱਛਾ ਜੀ,
ये सब्जी वहाँ लगाएंगे आप बाल बाल उसकी।
ਪਿੱਛੇ
ਅੱਛਾ ਜੀ, ਸਬਜ਼ੀ ਲਾਉਣੀ ਆ।
हाँ
ਆਰਗੈਨਿਕ ਸਬਜ਼ੀ ਤਿਆਰ ਕਰਨੀ ਹੈ।
ਠੀਕ ਹੈ ਜੀ।
ਇਹ ਜਿਹੜਾ ਸ਼ੁਰੂ ਚੋਂ ਪਾਰਕ ਲਾਇਆ ਨਾ, ਇੱਥੇ ਇੱਕ ਦੋ ਟੀਚਰਾਂ ਨੇ ਤਾਂ ਇੰਨੀ ਮਿਹਨਤ ਕਰੀ ਹੈ, ਰਾਤ ਨੂੰ 2-2 ਵਜੇ ਉੱਠ ਕੇ ਆਉਂਦੇ ਸੀ।
ਹਾਂਜੀ। ਕਿਉਂ?
ਆ ਨਾਲ ਆਪਣੇ ਨਹਿਰ ਹੈ ਇਹਦੇ ਪਰਲੇ ਪਾਸੇ, ਸੂਆ ਹੈ ਛੋਟਾ ਜਿਹਾ, ਉਸ ਨਹਿਰ ਟੇਲ ਤੇ ਰਹਿ ਗਏ ਸੀ ਇੱਥੇ, ਉਹਦੇ 'ਚ ਪਾਣੀ ਆਉਂਦਾ ਘੱਟ।
ਹਾਂਜੀ ਹਾਂਜੀ। ਅੱਛਾ ਜੀ, ਅੱਛਾ ਜੀ।
ਦਿਨ ਨੂੰ ਤਾਂ ਉਹ ਖਿੱਚ ਕਰਦੇ ਜਦੋਂ ਪਾਣੀ ਆਉਣ ਨਹੀਂ ਦਿੰਦੇ ਸੀ, ਰਾਤ ਨੂੰ ਪਾਣੀ ਆਉਂਦਾ ਤੇ ਉਹ ਟੀਚਰ ਫਿਰ ਰਾਤ ਨੂੰ ਉੱਠ ਕੇ ਆ ਕੇ 2 ਵਜੇ ਇਹ ਪੌਦਿਆਂ 'ਚ ਪਾਣੀ ਪਾਉਂਦੇ ਸੀ।
ਹਾਂਜੀ। ਫੇਰ ਤਿਆਰ ਹੋਇਆ ਇੰਨੀ ਮਿਹਨਤ ਨਾਲ।
ਹਾਂ, ਐਵੇਂ ਨਹੀਂ ਹੋਇਆ।
ਰਾਤ ਨੂੰ ਦੋਸਤੋ ਟੀਚਰ ਉੱਠ ਕੇ ਆਉਣਾ ਬਹੁਤ ਵੱਡੀ ਗੱਲ ਹੈ। ਨਹੀਂ ਅਗਲਾ 8 ਘੰਟਿਆਂ ਦੀ ਆਪਦੀ ਡਿਊਟੀ ਲਾ ਕੇ ਤੇ ਮੁੜ ਕੇ ਗੇੜਾ ਨਹੀਂ ਮਾਰਦਾ, ਤੇ ਰਾਤ ਨੂੰ ਉੱਠ ਕੇ ਆ ਕੇ ਤੇ ਇਸ ਸਕੂਲ ਦੇ ਜਿਹੜੇ ਟੀਚਰ ਸੀ, ਪਹਿਲਾਂ ਸਟਾਫ ਸੀ ਜਾਂ ਹੁਣ ਦਾ ਮੌਕੇ ਦਾ, ਰਾਤ ਨੂੰ ਉੱਠ ਕੇ ਕੋਲੇ ਛੋਟੀ ਨਹਿਰ ਆ ਤੇ ਉਹ ਤੋਂ ਆ ਕੇ ਇਹ ਬੂਟਿਆਂ ਨੂੰ ਪਾਣੀ ਵਗੈਰਾ ਪਾ ਕੇ ਤੇ ਅੱਜ ਇੰਨੀ ਹਰਿਆਲੀ ਲਿਆ ਕੇ ਤੇ ਤੁਹਾਨੂੰ ਤੁਸੀਂ ਜਿਹੜੇ ਵਿਊ ਨੂੰ ਦੇਖੀ ਜਾਂਦੇ ਹੋ ਉਹ ਬਣਾਇਆ ਹੋਇਆ।
ਸਰਕਾਰੀ ਟੀਚਰ 2 ਵਜੇ। ਹਾਂ,
ਤਾਂ ਨਾਲ ਆਪਣੇ ਟੀਚਰ ਹੀ ਤੁਸੀਂ ਪੜਾਉਣੇ ਹੋ ਇਸ ਸਕੂਲ 'ਚ?
ਤੇ ਬੱਚਿਆਂ ਦੇ। ਹਾਂ,
हाँ, मैं स्कूल में कंप्यूटर लैब असिस्टेंट हूँ।
ਕੰਪਿਊਟਰ ਲੈਬ ਉਹ ਉੱਪਰ ਹੈ ਜਿਹੜਾ ਕੰਪਿਊਟਰ ਸਾਰਾ ਸਿਸਟਮ।
हाँ हाँ।
ਅੱਛਾ ਜੀ, ਓਕੇ।
ਇਹ ਬੈਂਚ ਚੌਂਕ ਹੈ, ਇੱਥੇ ਜਿਵੇਂ ਤਿਰੰਗੇ ਦਾ 26 ਜਨਵਰੀ, 15 ਅਗਸਤ ਦਾ ਪ੍ਰੋਗਰਾਮ ਹੁੰਦਾ, ਆਹ ਖੇਲਾਂ ਵਾਸਤੇ ਮੁੰਡਿਆਂ ਬੱਚਿਆਂ ਵਾਸਤੇ, ਬੱਚਿਆਂ ਦੀ ਜਿੰਮ ਕਸਰਤ ਕਰਨ ਵਾਸਤੇ।
ਕੋਈ ਵੀ ਪ੍ਰੋਗਰਾਮ ਹੁੰਦਾ। ਠੀਕ ਹੈ ਜੀ। ਸਕੂਲ ਘੱਟ ਤੇ ਮੈਰਿਜ ਪਲੇਸ ਜ਼ਿਆਦਾ ਭੁਲੇਖਾ ਪਾਉਂਦਾ, ਜੇਕਰ ਹੋਰ ਆਉਂਦਾ ਤਾਂ ਅਗਲਾ ਉਹਨੂੰ ਲੱਗਦਾ ਵੀ ਮੈਰਿਜ ਪਲੇਸ ਆ, ਸਕੂਲ ਹੈ ਨਹੀਂ, ਤੇ ਪਰ ਹੈ ਮਿੱਤਰੋ ਸਕੂਲ, ਕਿਉਂਕਿ ਜਿਹੜਾ ਇਹਦਾ ਸਿਸਟਮ ਹੈ, ਢਾਂਚਾ, ਬਣਾਵਟ ਹੈ, ਬਣਾਏ ਦੇਖੀ ਇਸ ਤਰ੍ਹਾਂ ਦੀ ਬਣਾ ਕੇ ਰੱਖੀ ਹੋਈ ਆ।
ਹਾਂ ਹਾਂ, ਗੇਟ ਇਸ ਹਿਸਾਬ ਨਾਲ ਲਾਏ ਹੋਏ। ਹਾਂ, 500 ਬੱਚੇ ਆ ਸਾਡੇ ਸਰਕਾਰੀ ਸਕੂਲ 'ਚ।
ਕਿੰਨੇ ਕੁ ਬੱਚੇ ਪੜ੍ਹਦੇ ਜੀ ਇੱਥੇ ਸਰਕਾਰੀ ਸਕੂਲ? ਅੱਛਾ ਜੀ, 500 ਬੱਚੇ ਹੈ।
ਹਾਂ, ਹਾਂ, ਆਫਿਸ।
ਇਹ ਆਫਿਸ ਹੈ। ਵਾਹ ਜੀ ਵਾਹ, ਬਹੁਤ ਸੋਹਣਾ ਹੈ।
ਕੈਮਰੇ, ਸਾਰੀ ਕਲਾਸਾਂ ਦੇ ਕੈਮਰੇ ਲੱਗੇ ਆ।
ਅੱਛਾ, ਬਾਹਰ ਗੇਟ, ਮੇਨ ਗੇਟ ਤੱਕ ਦੇ ਕੈਮਰੇ ਇੱਥੇ।
ਹਾਂ, ਟੋਟਲੀ ਕਲਾਸਾਂ ਦੇ, ਮੇਨ ਗੇਟ ਦੇ, ਬੈਕ ਸਾਈਡ ਦੇ ਵੀ ਸਕੂਲ ਦੇ ਕਵਰ ਹੈ ਪੂਰਾ।
ਠੀਕ ਹੈ ਜੀ। ਆ ਹੁਣ ਚੱਲੀ ਜਾਂਦੇ ਆ,
ਚੱਲੀ ਜਾਂਦੇ ਆ, ਇਹ ਤਾਂ 24 ਘੰਟੇ ਚੱਲਦੇ ਰਹਿੰਦੇ।
24 ਘੰਟੇ ਚੱਲਦੇ ਰਹਿੰਦੇ। ਵਾਹ ਜੀ ਵਾਹ। ਇੱਥੇ ਪ੍ਰਿੰਸੀਪਲ ਸਾਹਿਬ ਬਹਿੰਦੇ ਨੇ ਜਿਹੜੇ ਕਿ ਪਿੰਡ ਦੇ ਨੇ, ਹਨਾ ਜੀ?
ਹਾਂ, ਹੁਣ ਪਿੰਡ ਦੇ ਹੈ, ਹੁਣ DDO ਦੀ ਪੋਸਟ ਤੇ ਆ ਉਹ, ਗੁਰਮੇਲ ਸਿੰਘ ਜੀ।
ਅੱਛਾ ਜੀ, ਗੁਰਮੇਲ ਸਿੰਘ। ਠੀਕ ਹੈ ਜੀ, ਠੀਕ।
ਸਤਵੀਰ ਜੀ, ਕਿਵੇਂ ਲੱਗਿਆ nathor ਦਾ ਸਕੂਲ ਤੁਹਾਨੂੰ?
ਬਹੁਤ ਸਿਰਾ ਲੱਗਿਆ ਜੀ। ਮੈਨੂੰ ਨਹੀਂ ਲੱਗਦਾ ਵੀ punjab haryana Rajasthan ਦੇ ਵਿੱਚ ਇਦੂ ਸਿਰਾ ਕੋਈ ਸਕੂਲ ਕਿਤੇ ਹੋਣਾ, ਤੇ ਇਹ ਤਾਂ ਬਈ ਬਹੁਤ ਸੋਹਣਾ ਹੈ ਜੀ, ਕਿਉਂਕਿ ਜਿਹੜੀ ਇਹਦੀ ਦਿੱਖ ਤੁਸੀਂ ਬਣਵਾਈ ਹੋਈ ਹੈ ਇੱਕ ਮੈਰਿਜ ਪੈਲੇਸ ਤੋਂ ਘੱਟ ਨਹੀਂ ਕਹਿ ਸਕਦੇ ਨਾ।
ਨਹੀਂ ਘੱਟ ਗਿਆ
ਤੇ ਨਹੀਂ ਤਾਂ ਜਾਂਦਾ ਹੁੰਦਾ ਅਗਲਾ ਹੀ ਦੇਖੂਗਾ, ਜ਼ਿਆਦਾਤਰ ਤਾਂ ਮੈਰਿਜ ਪੈਲੇਸ ਹੈ। ਤੇ ਪਰ ਵੀ ਬਹੁਤ ਧੰਨਵਾਦ ਕਰਦੇ ਹਾਂ ਵੀ ਇਹ ਜਿਹਾ ਸਕੂਲ ਬਣਾ ਰੱਖਿਆ ਤੁਸੀਂ ਤੇ ਸੰਭਾਈ ਕੀਤੀ ਹੋਈ ਹੈ, ਬਣਾਇਆ ਨਹੀਂ ਸੰਭਾਈ ਵੀ ਕੀਤੀ ਹੋਈ ਹੈ।
ਸੰਭਾਈ ਬਹੁਤ ਜ਼ਿਆਦਾ ਆ।
ਨਹੀਂ, ਸਰਕਾਰ ਤਾਂ ਦੇਖੋ, ਸਰਕਾਰ ਦੇ ਲਈ ਤਾਂ ਸਾਰੇ ਸਕੂਲ ਇੱਕੋ ਜਿਹੇ ਹੁੰਦੇ, ਉਹ ਤਾਂ ਸਾਰਿਆਂ ਨੂੰ ਸੇਮ ਸਹੂਲੀਅਤਾਂ ਦਿੰਦੀ ਹੈ
ਇੱਕੋ ਜਿਹੇ ਹੁੰਦੇ ਆ।
ਸੇਮ
ਹਾਂਜੀ ਹਾਂਜੀ।
ਤੇ ਸੇਮ ਬਜਟ ਦਿੰਦੀ ਹੈ।
ਸਹੂਲਤਾਂ ਦਿੰਦੀ ਹੈ
ਸੇਮ ਬਾਈ।
ਇਹਦੇ 'ਚ ਜਿਵੇਂ ਸਕੂਲ ਦੇ ਨਾਲ ਜੁੜੇ ਹੋਏ ਟੀਚਰ ਹੈ ਤੇ ਮਾਲੀ ਹੈ, ਸਫਾਈ ਕਰਮਚਾਰੀ ਹੈ, ਪਿੰਡ ਦੀ ਪੰਚਾਇਤ, ਇਹਨਾਂ ਦਾ ਸਹਿਯੋਗ ਹੈ ਸਾਰਾ।
ਹਾਂਜੀ।
ਬਿਲਕੁਲ ਹੀ।
ਇਹਨਾਂ ਦਾ ਸਹਿਯੋਗ ਹੈ ਜੀ ਬਹੁਤ।
ਇਹਨਾਂ ਦਾ ਹੀ ਬਾਹਲਾ ਵੱਡਾ ਕਹਿ ਸਕਦੇ ਹਾਂ, ਕਿਉਂਕਿ ਜਿੰਨਾ ਬਾਈ ਇਸ ਸਕੂਲ ਨੂੰ ਆਇਆ ਹੋਊਗਾ ਇਹ ਪੱਕਾ ਹੀ ਪਤਾ ਵੀ ਆਪਾਂ ਨੂੰ ਹਰ ਇੱਕ ਪਿੰਡ ਦੇ ਹਰਿਆਣੇ ਦੇ ਸਕੂਲਾਂ ਨੂੰ ਆਇਆ।
ਹਾਂ,
ਤੇ ਪਰ ਇੱਥੇ ਬਈ ਪੈਸਾ ਲਾਇਆ 2024 ਦੇ ਵਿੱਚ ਜ਼ਿਲ੍ਹੇ ਦੇ ਵਿੱਚ ਸੀਗਾ ਫਸਟ ਆਇਆ, ਪਹਿਲੇ ਨੰਬਰ ਤੇ ਸਕੂਲ ਸੁੰਦਰਤਾ ਚ।
ਫਿਰ ਸੁੰਦਰਤਾ 'ਚ, ਸੁੰਦਰਤਾ 'ਚ ਡਿਸਟ੍ਰਿਕਟ ਲੈਵਲ ਤੇ
ਇਹ ਵੀ ਬਹੁਤ ਵੱਡੀ ਗੱਲ ਆ ਦੋਸਤੋ, ਤੇ ਆਉਣਾ ਹੀ ਸੀਗਾ ਜੀ ਤੇ ਦੇਖੀ ਜਾਂਦੇ ਆਪਾਂ ਮਾਹੌਲ ਜਿਹੜਾ ਬਣਿਆ ਪਿਆ।
ਇਹ ਪੌਦੇ ਜਿਹੜੇ ਲੱਗੇ ਆ ਕੋਸਟਲੀ ਪੈਸਿਆਂ ਦੇ, ਉਵੇਂ ਫਰੀ ਵਾਲੇ ਪੌਦੇ ਹੈ ਨਹੀਂ ਸਾਰੇ।
ਅੱਛਾ ਜੀ, ਸਾਰੇ ਵੀ ਆਪਦੇ ਕੁਛ ਇਹ ਕਹਿ ਸਕਦੇ ਹਾਂ ਵੱਡੀ ਗੱਲ ਹੀ ਹੈ ਜੀ ਵੀ ਸਰਪੰਚ ਹੈ ਜੋ ਵੀ ਬਣਦਾ ਜਾਂ ਜਿੰਨਾ ਸਟਾਫ ਗਿਆ ਤੇ ਆਇਆ, ਉਹਨਾਂ ਨੇ ਆਪਦੇ ਤਰਫੋਂ
ਹਾਂ,
ਸਾਰਿਆਂ ਦਾ ਸਹਿਯੋਗ ਕੀਤਾ।
ਕੁਛ ਨਾ ਕੁਛ ਦਿੱਤਾ ਹੀ ਹੈ ਸਕੂਲ ਨੂੰ। ਅੱਛਾ ਜੀ।
ਸਾਡੇ ਪਿੰਡ ਦਾ ਰਿਜ਼ਲਟ ਰਿਹਾ ਜਿਹੜਾ, ਉਹ ਰਿਹਾ 95%, 95।
ਅੱਛਾ।
ਸਾਡਾ ਜਿਹੜਾ ਜ਼ਿਲ੍ਹੇ ਦੇ ਸੁੰਦਰਤਾ ਦੇ ਫਸਟ ਹੈ ਨਾ, ਉਸ ਕਰਕੇ ਸਾਡੇ ਪਿੰਡ ਨੂੰ ਉਹਦਾ ਜ਼ਿਲ੍ਹਾ ਸੰਸਦ ਚੋਂ ਇੱਕ ਪ੍ਰੋਗਰਾਮ ਦੀ ਮਿਲੀ, ਉਹ ਟੀਮ ਆਈ ਚੰਡੀਗੜ੍ਹ ਤੋਂ ਤੇ ਅਸੀਂ ਇੱਥੇ ਉਹ ਲਾ ਕੇ ਟੈਂਟ ਉਹ ਬਣਾਈ, ਜਿਵੇਂ ਇੱਥੇ ਅਧਿਅਕਸ਼ ਬਹਿ ਗਿਆ, ਇੱਧਰ ਪ੍ਰਧਾਨ ਮੰਤਰੀ ਜੀ ਬਹਿ ਗਏ, ਗ੍ਰਹਿ ਮੰਤਰੀ, ਸੰਸਦ ਜੇ ਜਿਹੜਾ
ਉਹ ਸੇਮ ਬਣਾਤਾ ਸਿਸਟਮ, ਹਾਂ ਵਿਊ ਉਵੇਂ ਸੇਮ ਬਣਾਤਾ।
ਸੇਮ ਸੋ ਉਵੇਂ ਸਵਾਲ ਜਵਾਬ ਕਰਨੇ, ਇੱਧਰ ਵਿਪਕਸ਼ ਨੂੰ ਬਾਤ ਆ ਰਾਹੁਲ ਗਾਂਧੀ ਹੋਰਾਂ, ਜਿਵੇਂ ਕਾਂਗਰਸ ਦੇ ਦੂਜੀ ਪਾਰਟੀਆਂ ਦੇ ਸੇਮ ਜਿਵੇਂ, ਹਾਂ, ਕੋਈ ਚੀਜ਼ ਪਾਸ ਕਰਨੀ ਹੈ ਧਵਨੀ ਮਤ ਨਾਲ ਕਰਨੀ ਹੈ, ਜਿਵੇਂ ਸਾਰਾ ਸਿਸਟਮ ਸਾਰੇ ਪਿੰਡ ਦਾ ਪ੍ਰੈਕਟੀਕਲ 'ਚ ਵੀ ਐਵੇਂ ਜਿੱਤ ਕੇ ਜਾਂਦੇ, ਐਵੇਂ ਸ਼ਪਥ ਲੈਂਦੇ ਆ, ਐਵੇਂ ਉੱਥੇ ਪਾਸ ਹੁੰਦੇ, ਐਵੇਂ ਆਪਸਰੀ 'ਚ ਉਹਨਾਂ ਦੇ ਨੋਕ ਝੋਕ ਹੁੰਦੀ ਹੈ, ਸਵਾਲ ਪ੍ਰਸ਼ਨ ਉੱਤਰ, ਉਹ ਸਿਸਟਮ ਦਿਖਾਇਆ ਸੀ ਬੜਾ ਵਧੀਆ।
ਹਾਂ ਹਾਂ ਹਾਂ, ਇੱਧਰ ਬੀਜੇਪੀ ਬਹਿ ਗਈ, ਪ੍ਰੈਕਟੀਕਲ ਚ ਕਰਕੇ ਦਿਖਾਤਾ ਤੁਸੀਂ। ਬਹੁਤ ਵੱਡੀ ਗੱਲ ਹੈ। ਲਓ ਮਿੱਤਰੋ, ਇਹ ਸੀ ਵੀ nathor ਪਿੰਡ ਦੇ ਵਿੱਚ ਆਪਾਂ ਤੁਹਾਨੂੰ ਇਤਿਹਾਸਕ ਖੂਹ ਦਿਖਾਇਆ ਤੇ ਉਦੋਂ ਬਾਅਦ ਆਪਾਂ ਤੁਹਾਨੂੰ ਸਕੂਲ ਦਿਖਾਇਆ ਤੇ ਬਾਕੀ ਵੀ ਪਿੰਡ ਦੀਆਂ ਗਲੀਆਂ ਦਿਖਾਈਆਂ ਜਿੱਥੇ ਕਿ ਰੌਣਕ ਵੱਜੀ ਪਈ ਆ। ਤਾਂ ਨੇਤਾ ਜੀ ਸੁਭਾਸ਼ ਮਾਰਗ ਇਹ ਕਿਵੇਂ ਹੈ ਜੀ?
ਨੇਤਾ ਜੀ ਸੁਭਾਸ਼ ਚੰਦਰ ਮਾਰਗ, ਹਾਂ, ਮਾਰਗ ਦਾ ਨਾਂ ਰੱਖਤੇ ਨਾ ਇੱਧਰ APJ Abdul Kalam, ਆਪਣੇ ਪੂਰਵ ਰਾਸ਼ਟਰਪਤੀ।
ਅੱਛਾ ਜੀ। ਨਾਲੇ ਬੱਚਿਆਂ ਨੂੰ ਯਾਦ ਰਹਿੰਦਾ ਕੌਣ ਸੀ।
ਹਾਂ, ਵੀ ਇਹ ਕੌਣ ਸੀ, APJ Abdul Kalam ਦਾ ਮਾਰਗ ਦਾ ਨਾਂ ਹੈ।
ਬਿਲਕੁਲ ਹੀ ਬਿਲਕੁਲ।
ਤੇ ਇਹਨਾਂ ਦੀ ਯਾਦ ਤਾਜ਼ਾ ਹੀ ਰੱਖਣੀ ਹੈ ਜਿਨ੍ਹਾਂ ਨੇ ਕੁਛ ਕਰਿਆ ਆਪਣੇ ਦੇਸ਼ ਲਈ।
ਮੰਨ ਲਓ ਜਦੋਂ ਵੀ ਕੋਈ ਟੀਚਰ ਬੁਲਾਉਂਦੇ ਹੋਣੇ ਇਸ ਮਾਰਗ ਤੇ ਆਓ ਚਲੋ, ਉਹ ਹਮੇਸ਼ਾ ਯਾਦ ਹੀ ਰਹਿੰਦਾ, ਹਮੇਸ਼ਾ ਯਾਦ ਕਰਦੇ ਰਹਿੰਦੇ।
ਹਾਂ, ਯਾਦ ਰਹਿੰਦਾ ਯਾਦ।
ਇਹ ਬਹੁਤ ਵੱਡੀ ਸੋਚ ਹੈ ਤੇ ਵੱਡੀ ਗੱਲ ਲੈ ਕੇ ਚੱਲੇ ਹੋ ਤੁਸੀਂ।
ਹਾਂ,
ਓਕੇ ਜੀ, ਧੰਨਵਾਦ ਜੀ, ਤੁਸੀਂ ਕੀਮਤੀ ਸਮਾਂ ਦਿੱਤਾ ਸਾਡੇ ਨਾਲ ਤੇ ਸਾਨੂੰ ਵਿਊ ਦਿਖਾਇਆ ਸਕੂਲ ਦਾ। ਧੰਨਵਾਦ ਮਾਸਟਰ ਜੀ ਤੁਹਾਡਾ ਵੀ ਬਹੁਤ ਬਹੁਤ ਤਹਿ ਦਿਲ ਤੋਂ ਧੰਨਵਾਦ।
ਤੁਹਾਡਾ ਵੀ ਧੰਨਵਾਦ ਜੀ, ਇੰਨੀ ਗਰਮੀ 'ਚ ਤੁਸੀਂ ਇਹ ਪਹੁੰਚੇ ਹੋ ਇੱਥੇ, ਤੁਹਾਨੂੰ ਵੀ ਸਕੂਲ ਵੀ ਚੰਗਾ ਲੱਗਿਆ। ਤੇ ਠੀਕ ਹੈ ਫਿਰ, ਧੰਨਵਾਦ।
ਓਕੇ ਜੀ, ਧੰਨਵਾਦ ਜੀ।